ਪਵਿੱਤਰ ਜੀ, ਜਦੋਂ ਤੁਸੀਂ ਇੱਕ ਰਿਜ਼ਾਈਨ ਲੈਟਰ ਭੇਜਿਆ ਸੀ ਮੈਨੂੰ ਵੀ ਵੀ ਆ ਮੇਰੀ ਖਬਰ ਲਾ ਦਿਓ, ਮੈਂ ਤੁਹਾਨੂੰ ਪੁੱਛਿਆ ਵੀ ਤੁਸੀਂ ਪਾਰਟੀ ਨੂੰ ਭੇਜਿਆ, ਤੁਸੀਂ ਕਿਹਾ ਵੀ ਮੈਂ ਧਾਲੀਵਾਲ ਸਾਹਿਬ ਨੂੰ ਵੀ ਭੇਜ ਦਿੱਤਾ, ਉਹਨਾਂ ਦੇ ਬਾਕੀ ਜਿਹੜੇ ਨੁਮਾਇੰਦੇ ਉਹਨਾਂ ਨੂੰ ਵੀ ਭੇਜ ਦਿੱਤਾ।
ਹਾਂਜੀ। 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 ਬਿਲਕੁਲ।
ਚਲੋ ਖਬਰਾਂ ਵੀ ਲੱਗ ਗਈਆਂ ਕਿ ਤੁਸੀਂ ਪਾਰਟੀ ਛੱਡੀ।
ਹਾਂਜੀ।
ਉਸ ਤੋਂ ਬਾਅਦ ਮੰਤਰੀ ਸਾਹਿਬ ਦਾ ਜਾਂ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਦਾ ਜਿਹੜੇ ਸੱਤਾ ਵੇਖਦੇ ਪਏ, ਉਹਨਾਂ ਦਾ ਬੇਟਾ ਵੀ ਇੱਥੇ ਵੇਂਦਾ ਪਿਆ ਦਫ਼ਤਰ, ਸਰਦਾਰ ਕਿਰਪਾਲ ਸਿੰਘ ਧਾਲੀਵਾਲ ਵੱਡੇ ਨੇ, ਸਤਿਕਾਰਯੋਗ ਨੇ, ਉਹਨਾਂ ਦੇ ਨੂੰਹ ਨੇ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ, ਸੁਲਝੇ ਹੋਏ ਨੇ, ਜਿਹਦੇ ਅੱਗੇ ਐਡਵੋਕੇਟ ਨਾ ਅੱਗੇ ਲੱਗ ਗਿਆ, ਉਹਨੇ ਪੜ੍ਹਾਈ ਕੀਤੀ ਹੁੰਦੀ ਹੈ ਹਨਾ, ਉਹਨੂੰ ਸਮਝ ਹੁੰਦੀ ਹੈ ਦੁਨੀਆਦਾਰੀ ਦੀ।
ਹਾਂਜੀ। ਹਾਂਜੀ ਹਾਂਜੀ। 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 ਬਿਲਕੁਲ।
ਕਿਸੇ ਨੇ ਵੀ ਤੁਹਾਡੇ ਨਾਲ ਸੰਪਰਕ ਨਹੀਂ ਕੀਤਾ ਵੀ ਪਵਿੱਤਰ ਜੀ ਨਹੀਂ, ਤੁਸੀਂ ਤੇ ਪਾਰਟੀ ਦੀ ਜੜ ਲਾਉਣ ਵਾਲੇ ਬੰਦੇ ਹੋ, ਤੁਸੀਂ ਤੇ ਪਾਣੀ ਪਾ ਕੇ ਇਹਨੂੰ ਬੂਟੇ ਨੂੰ ਜਵਾਨ ਕਰਨ ਵਾਲੇ ਹੋ, ਤੇ ਜੇ ਤੁਸੀਂ ਛੱਡ ਕੇ ਤੇ ਪਾਰਟੀ ਕਿੱਧਰ ਚੱਲੇਗੀ?
ਜਦੋਂ ਧਾਰੀਵਾਲ ਸਾਹਿਬ ਮਿਲਦੇ ਹੁੰਦੇ ਸੀ ਨਾ, ਤੇ ਉਹਨਾਂ ਨੇ ਮੇਰੇ ਮੋਢੇ ਤੇ ਹੱਥ ਮਾਰ ਕੇ ਕਹਿਣਾ ਜੀ ਇਹ ਸਾਡਾ ਬਾਬਾ ਬੋਹੜ ਆ ਤੇ ਪ੍ਰਧਾਨ ਜੀ ਨੇ ਬਹੁਤ ਮਿਹਨਤ ਕੀਤੀ ਆ, ਤੇ ਇਹਨਾਂ ਨੇ ਆਪਣਾ ਪਾਰਟੀ ਅਜਨਾਲੇ 'ਚ ਬਣਾਈ ਤੇ ਅਸੀਂ ਅੱਜ ਐਮਐਲਏ ਬਣੇ ਆ।
ਹੂੰ।
ਤੇ ਅਸੀਂ ਸਿਰਫ ਮੁੱਲ ਇਹੋ ਹੀ ਚਾਹੁੰਦੇ ਹਾਂ ਕਿ ਸਾਡਾ ਗਿਆਨ ਦਾ ਇੱਜ਼ਤ ਮਾਣ ਹੋਵੇ।
ਹੂੰ।
ਜਿਹੜਾ ਕੋਈ ਸਾਡੇ ਨਾਲ ਬੰਦਾ ਜਾ ਰਿਹਾ ਵਾ, ਕੋਈ ਵੀ ਆਪਣਾ ਵੋਟਰ ਆ ਜਾਂ ਸਪੋਰਟਰ ਆ, ਉਹਦਾ ਕੋਈ ਕੰਮ ਆ ਤੇ ਉਹ ਥਾਣੇ ਠਪਾਣੇ ਜਾਂ ਆਪਣਾ ਅਸੀਂ ਦਫ਼ਤਰ ਦੇ ਵਿੱਚ ਜਾ ਕੇ ਕਹੀਏ ਤੇ ਪਹਿਲ ਦੇ ਆਧਾਰ ਤੇ ਉਹਦਾ ਕੰਮ ਹੋਵੇ।
ਹੂੰ। ਪਹਿਲ ਦੇ ਦਾ
ਅਸੀਂ ਇਹੋ ਹੀ ਮੁੱਲ ਚਾਹੁੰਦੇ ਹਾਂ, ਹੋਰ ਅਸੀਂ ਕਿਸੇ ਅਹੁਦੇ ਦੀ ਭੁੱਖ ਨਹੀਂ ਰੱਖੀ। ਆਪਣਾ ਕੋਈ ਵੀ ਪਾਰਟੀ ਦਾ ਬੰਦਾ ਜਿਹੜਾ ਵੀ ਆਪਣਾ ਮੋਹਤਬਰ ਆ, ਕੋਈ ਹਲਕਾ ਇੰਚਾਰਜ ਆ ਜਾਂ ਕੋਈ ਆਪਣਾ ਲੋਕ ਸਭਾ ਇੰਚਾਰਜ ਆ, ਤੇ ਉਹ ਮੈਨੂੰ ਆ ਕੇ ਇੰਨੀ ਗੱਲ ਕਹਿ ਦੇਣ ਵੀ ਪਵਿੱਤਰ ਤੂੰ ਆ ਸਾਡੇ ਕੋਲ ਅਹੁਦਾ ਮੰਗਿਆ ਸੀ।
ਹਾਂ, ਹੂੰ।
ਅੱਜ ਤੱਕ ਪਾਰਟੀ ਦੇ ਕੋਲੋਂ ਕੋਈ ਵੀ ਅਹੁਦਾ ਛੋਟੇ ਤੋਂ ਲੈ ਕੇ ਵੱਡੇ ਤੱਕ ਕੋਈ ਅਹੁਦਾ ਨਹੀਂ ਮੰਗਿਆ।
ਅੱਜ ਤੁਸੀਂ ਕਦੀ ਕੰਸੀਡਰ ਨਹੀਂ ਕਰਦੇ, ਆਪਣੇ ਆਪ ਨਾਲ ਵਿਚਾਰ ਨਹੀਂ ਕਰਦੇ ਬਹਿ ਕੇ ਵੀ ਯਾਰ ਮੈਂ ਤੇ ਹੈਗਾ ਹਾਂ ਇਮਾਨਦਾਰ ਪੁੱਤ ਹਾਂ ਪਾਰਟੀ ਦਾ, ਤੇ ਇੱਥੇ ਤੇ ਨਲਾਇਕ ਪੁੱਤਰਾਂ ਦੀ ਬੱਲੇ ਬੱਲੇ ਸੀ, ਤੇ ਮੈਂ ਮੈਂ ਤੇ ਨਹੀਂ ਕਿਤੇ ਗਲਤ ਰਾਹ ਤੁਰ ਪਿਆ ਵੀ ਮੈਂ ਇਨਸਾਫ ਮੰਗਣ ਚੱਲ ਗਿਆ।
ਬਿਲਕੁਲ। ਹਾਂਜੀ।
ਅਗਲਿਆਂ ਕਿਹਾ ਨਹੀਂ ਇੱਥੇ ਤੇ ਯਾਰ ਉਹ ਪੁਰਾਣੇ ਬੰਦੇ ਦੀ ਲੋੜ ਹੈ ਜਿਹੜੇ ਪਹਿਲਾਂ ਸਿਸਟਮ ਨੂੰ ਰਨ ਕਰਦੇ ਸੀ, ਹੇਰਾ ਫੇਰੀਆਂ ਦੇ ਨਾਲ ਜਾਲ ਸੱਚ, ਸਾਨੂੰ ਤਾਂ ਉਹਨਾਂ ਬੰਦੇ ਦੀ ਲੋੜ ਹੈ
ਬਿਲਕੁਲ ਜੀ ਬਿਲਕੁਲ। ਤੇ ਉਦੋਂ ਤੇ ਪ੍ਰਧਾਨ ਜੀ ਪ੍ਰਧਾਨ ਜੀ ਤੇ ਸਵੇਰ ਦੀ ਚਾਹ ਵੀ ਇੱਥੇ ਹੁੰਦੀ ਸੀ ਦੁਕਾਨ ਤੇ।
ਜੀ। ਅੱਛਾ
ਤੇ ਉਹ ਜਦੋਂ ਤੋਂ ਪ੍ਰਧਾਨ ਬਣ ਗਏ ਮੁੜ ਕੇ ਨਹੀਂ ਆਪਣਾ ਬਾਅਦ ਚ ਪੁੱਛਿਆ ਨੂੰ।
ਅੱਛਾ, ਜਦੋਂ ਜਦੋਂ ਦੇ ਵਿਧਾਇਕ ਬਣ ਗਏ, ਜਦੋਂ ਦੇ ਵਿਧਾਇਕ ਬਣ ਗਏ ਫਿਰ ਨਹੀਂ ਪੁੱਛਿਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਤੇ ਅਸੀਂ ਤੇ ਮਤਲਬ ਪੂਰਾ ਮਿਹਨਤ, ਕਿਹੜਾ ਕੋਈ ਧਰਨਾ ਲੱਗਦਾ ਸੀ ਇੱਥੇ, ਕੋਈ ਰੋਸ ਪ੍ਰਦਰਸ਼ਨ ਸੀ ਜਾਂ ਕੋਈ ਵੀ ਪਾਰਟੀ ਦੀ ਮੁਹਿੰਮ ਦੇ ਤਹਿਤ ਕੰਮ ਸੀ, ਪੋਸਟਰ ਲਾਉਣ ਤੋਂ ਲੈ ਕੇ ਹਰ ਕੰਮ, ਤੁਹਾਨੂੰ ਮੈਂ ਫੋਟੋਆਂ ਦੇ ਦਾਂਗਾ, ਧਾਰੀਵਾਲ ਸਾਹਿਬ ਦੇ ਨਾਲ ਹਰ ਕੰਮ ਕੀਤਾ, ਪਾਰਟੀ ਦੇ ਨਾਲ ਕੀਤਾ ਵਾ, ਤੇ ਪਰ ਆਪਣਾ ਮੁੱਲ ਨਹੀਂ ਪਿਆ ਦਾ।
ਤੇ ਹਾਂਜੀ, ਹੂੰ, ਹਰ ਕੰਮ ਕੀਤਾ।
ਹਾਂਜੀ
ਬੜਾ ਵਧੀਆ ਜਵਾਬ ਤੁਸੀਂ ਦਿੱਤਾ। ਮੁੱਲ ਨਹੀਂ, ਮੁੱਲ ਕਿਤਨੀ ਪਿਆ ਕੋਈ ਜਿਸ ਤਰ੍ਹਾਂ ਕਹਿੰਦੇ ਰੇਤ ਸ਼ਰੇਆਮ ਨਿਕਲਦੀ ਹੈ, ਕੋਈ ਬੰਦੇ ਰੱਖਦੇ, ਉਹ ਚੋਂ ਨਹੀਂ ਤੁਹਾਨੂੰ ਹਿੱਸਾ ਮਿਲਿਆ, ਸੁਣਿਓ।
ਹਾਂਜੀ ਜੀ।
ਜਾਂ ਜਿਵੇਂ ਨਗਰ ਪੰਚਾਇਤ ਦਾ ਸਾਰਾ ਕੰਮ ਕਾਰ ਚੱਲਦਾ, ਗਲੀਆਂ ਨਾਲੀਆਂ ਬਣਦੀਆਂ ਨੇ, ਉਹ 'ਚ ਵੀ ਕਹਿੰਦੇ ਕੋਈ ਨਾ ਕੁਝ ਹੁੰਦਾ, ਜੋ ਲੋਕੀ ਦੱਸਦੇ ਕਿਉਂਕਿ ਪ੍ਰੂਫ ਨਹੀਂ ਹੁੰਦੀਆਂ ਗੱਲਾਂ, ਉਹ 'ਚੋਂ ਨਹੀਂ ਮਿਲਿਆ ਜਾਂ ਤੁਹਾਡੇ ਰਾਹੀਂ ਨਹੀਂ ਕੰਮ ਹੋਇਆ, ਅਜਿਹਾ ਮੁੱਲ ਨਹੀਂ ਪਿਆ ਕਿ ਜਾਂ ਤੁਸੀਂ ਆਪਣੀ ਨਜ਼ਰ 'ਚ ਕਿਹੜਾ ਮੁੱਲ ਕਹਿੰਦੇ ਹੋ?
ਹਾਂਜੀ।
ਵੀ ਬੜਾ ਨਾ ਬੂਥ ਤੇ ਜਾ ਜਾ ਕੇ ਨਾ ਡਿਊਟੀ ਦਿੱਤੀ ਦੋ ਹਜ਼ਾਰ ਬਾਈ 'ਚ, ਆਪ ਵੋਟਾਂ ਲਿਸਟ ਕਰ ਕਰਕੇ ਪਵਾਈਆਂ, ਉਹਨੂੰ ਵੀ ਲੀਹੋਂ ਲਾਤਾ।
ਹਾਂਜੀ ਹਾਂਜੀ। ਬਿਲਕੁਲ।
ਉਹ ਮੈਨੂੰ ਭਰੇ ਬਾਜ਼ਾਰ ਮਿਲਿਆ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, ਜਨਾਬ ਅਸੀਂ ਤਾਂ ਤੁਹਾਡੇ ਨਾਲ ਜੁੜੇ ਆ ਵੀ ਤੁਹਾਡੇ ਕੋਲ ਕੰਮ ਕੁਮ ਲੈ ਲਾਂਗੇ ਕੋਈ, ਸਾਨੂੰ ਵੀ ਪੱਤਰਕਾਰਾਂ ਨੂੰ ਮਾੜੇ ਮੋਟੇ ਹੁੰਦੇ ਆ ਨਿੱਕੇ ਨਿੱਕੇ ਕੰਮ ਸਾਡੇ ਵੀ ਹੁੰਦੇ।
ਹਾਂਜੀ। ਜੀ।
ਕਹਿੰਦੇ ਯਾਰ ਉਹ ਬੰਦਾ ਠੱਗੀ ਮਾਰ ਗਿਆ ਮੇਰੇ ਨਾਲ, ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੇ ਨਾਲ ਕੋਈ ਠੱਗੀ ਮਾਰ ਗਿਆ?
ਬਿਲਕੁਲ। ਜੇ ਕਿ ਕੁਛ ਬੰਦੇ ਨੇ ਉਹ ਆਣ ਕੇ ਦੱਸਦੇ ਨੇ ਵੀ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਕੰਮ ਕਰਵਾਉਣ ਨੂੰ ਚੰਗਾ ਤੁਸੀਂ ਦੂਜੀਆਂ ਪਾਰਟੀਆਂ ਤੋਂ ਚੱਲ ਜਾਓਗੇ ਨਾ ਤੇ ਤੁਹਾਡੀ ਉੱਥੇ ਸੁਣਵਾਈ ਫਿਰ ਵੀ ਹੁੰਦੀ ਜੇ।
ਹੂੰ ਹੂੰ। ਅੱਛਾ, ਉਹਨਾਂ ਦਾ ਕੰਮ ਹੋ ਜਾਂਦਾ।
ਹਾਂਜੀ, ਉਹਨਾਂ ਦਾ ਕੰਮ ਅਫਸਰ ਵੀ ਸੁਣਦੇ ਨੇ, ਗਿਣਦੇ ਨੇ, ਕਿਉਂਕਿ ਉਹਨਾਂ ਨੇ ਆਪਣੀਆਂ ਸਰਕਾਰਾਂ ਦੇ ਵਿੱਚ ਅਫਸਰਾਂ ਦੇ ਨਾਲ ਚੰਗੇ ਸਲੂਕ ਰੱਖੇ ਨੇ ਤੇ ਉਹਨਾਂ ਨੇ ਵਧੀਆ ਵਿਚਰੇ ਨੇ ਉਹਨਾਂ ਦੇ ਨਾਲ ਤੇ ਉਹ ਉਹਨਾਂ ਦੀ ਇੱਜ਼ਤ ਮਾਣ ਕਰਦੇ ਨੇ।
ਹਾਂ।
ਪਰ ਆਮ ਆਦਮੀ ਪਾਰਟੀ ਵਾਲਿਆਂ ਦਾ ਓਨਾ ਨਹੀਂ ਜੇ ਰੁਤਬਾ ਹੈਗਾ ਵੀ ਜਾ ਕੇ ਟੌਰ ਨਾਲ ਬਹਿ ਕੇ ਕੋਈ ਕੰਮ ਕਰਵਾ ਲੈਣ।
ਨਹੀਂ, ਕਿ ਉਹਨਾਂ ਦੇ ਘਰਾਂ ਦੇ ਦਰਵਾਜ਼ਾ ਖੜਕਾਉਣ ਦੀ ਨੌਬਤ ਆ ਗਈ ਜਿਨ੍ਹਾਂ ਨੂੰ ਸੱਤਾ 'ਚੋਂ ਪਾਸੇ ਕੀਤਾ ਸੀ।
ਬਿਲਕੁਲ। ਹਾਂਜੀ ਹਾਂਜੀ।
ਮੈਨੂੰ ਇੱਕ ਹੋਰ ਬੜੀ ਕਿਸੇ ਨੇ ਪਿਆਰੀ ਗੱਲ ਕੀਤੀ, ਮੈਂ ਉਹ ਵੀ ਤੁਹਾਡੇ ਕੋਲ ਪੁੱਛਣੀ। ਕਹਿੰਦਾ ਵੀ ਇੱਕ ਬੰਦਾ ਕਾਂਗਰਸ ਦਾ ਜਿਹਨੇ ਸਾਰੀ ਕਾਂਗਰਸ ਦੇ ਵੱਡੇ ਲੀਡਰਾਂ ਦਾ ਬੇੜਾ ਗਰਕ ਕੀਤਾ ਅਜਨਾਲੇ ਸ਼ਹਿਰ ਦੇ ਅੰਦਰ, ਜਿਹੜੇ ਰੀੜ੍ਹ ਦੀ ਹੱਡੀ ਸਨ ਨਾ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਦੇ ਕਾਂਗਰਸ ਵੇਲੇ, ਉਹਨਾਂ ਨੂੰ ਪਿੱਛੇ ਕਰਕੇ ਤੇ ਆਪਣੇ ਆਪ ਨੂੰ ਅੱਗੇ ਪੇਸ਼ ਕੀਤਾ।
ਹਾਂਜੀ। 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 ਜੀ।
ਕਹਿੰਦੇ ਅੱਜ ਧਾਲੀਵਾਲ ਸਾਹਿਬ ਦੇ ਨਾਲ ਵੀ ਉਹਦੇ ਦਫ਼ਤਰ 'ਚ ਉਹੀ ਬੰਦਾ ਹੈ ਜਿਹਨੇ ਸਾਰੀ ਆਮ ਆਦਮੀ ਪਾਰਟੀ ਨਾਲ ਜਿਹੜੇ ਜਿਹੜੇ ਵੋਟਰ ਨੇ, ਅਸਲੀ ਲੀਡਰ ਨੇ, ਉਹਨਾਂ ਨੂੰ ਪਿੱਛੇ ਕਰਕੇ ਤੇ ਸਾਰੀ ਸਿਆਸਤ ਆਪਣੇ ਦਫ਼ਤਰ ਤੱਕ, ਆਪਣੀ ਦੁਕਾਨ ਤੱਕ ਸੀਮਿਤ ਕਰ ਲਈ।
ਹਾਂਜੀ। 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 ਬਿਲਕੁਲ ਜੀ, ਬਿਲਕੁਲ।
ਲੋਕ ਕਹਿੰਦੇ ਆ ਵੀ ਯਾਰ ਜੇ ਇਸ ਬੰਦੇ ਨੂੰ ਅਸੀਂ, ਇਹ ਤਾਂ ਨਖਿੱਧ ਬੰਦਾ ਸੀ, ਇੱਕ ਨੰਬਰ ਦਾ ਨਖਿੱਧ ਸੀ, ਤੇ ਜੇ ਨਖਿੱਧ ਬੰਦੇ ਨੂੰ ਅੱਜ ਅਸੀਂ ਸਲੂਟ ਮਾਰਨਾ, ਫਿਰ ਇਹਦੇ ਰਾਹੀਂ ਕੰਮ ਲੈਣਾ, ਇਹਦੇ ਨਾਲੋਂ ਚੰਗਾ ਨਹੀਂ ਹੈ ਫਿਰ?
ਬਿਲਕੁਲ। ਹਾਂਜੀ।
ਚਲੋ ਅਹ ਮੈਂ ਹੁਣ ਮੇਰਾ ਕੋਈ ਇੰਟਰਸਟ ਨਹੀਂ ਹੈਗਾ ਬੋਨੀ ਵੱਲ ਵੀ ਤੇ ਨਾ ਹੀ ਸਰਦਾਰ ਕੰਵਰ ਪ੍ਰਤਾਪ ਸਿੰਘ ਵੱਲ।
ਹਾਂਜੀ।
ਕਹਿੰਦੇ ਚੱਲ ਯਾਰ ਰਾਜ ਰੋਕ ਤੇ ਲਈਦਾ ਸੀ, ਗੱਲ ਜੇ ਸਾਨੂੰ ਕਰ ਲੈਂਦਾ ਤਾਂ ਅਸੀਂ ਵੀ ਗਾੜੀਓਂ ਕਰ ਹੀ ਲਈਦੀ ਸੀ ਤੇ ਗੱਲ ਉੱਥੇ ਠੱਪੀ ਜਾਂਦੀ ਸੀ, ਅੱਗੇ ਪਿੱਛੇ ਕੰਮ ਹੋ ਜਾਂਦਾ ਸੀ।
ਬਿਲਕੁਲ। ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ ਹੁਣ ਸਾਨੂੰ ਸਾਨੂੰ ਤੇ ਅਜੇ ਤੱਕ ਇਹ ਨਹੀਂ ਪਤਾ ਲੱਗਣ ਡਿਆ ਵੀ ਸਰਕਾਰ ਅਜਨਾਲੇ ਦੇ ਵਿੱਚ ਇੱਥੇ ਲੀਡਰ ਕਿਹੜਾ ਆਇਆ ਪਾਰਟੀ ਵੱਲੋਂ ਜਿਹਦੇ ਕੋਲ ਕੰਮ ਕਰਾਈਏ। ਮਿੱਤਰ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਆਪਣੇ ਰੁਝੇਵਿਆਂ ਭਰੇ ਸਮੇਂ ਚੋਂ ਵੀ ਸਮਾਂ ਕੱਢ ਕੇ ਸਾਡੇ ਨਾਲ ਗੱਲਬਾਤ ਕਰਨੀ ਚਾਹੀ ਜੀ। ਧੰਨਵਾਦ ਬਹੁਤ ਬਹੁਤ।
ਧੰਨਵਾਦ ਬਾਠ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ।
ਸੋ ਮੈਂ ਪਿੱਛੇ ਜੇ ਤੁਹਾਡੀਆਂ ਤਸਵੀਰਾਂ ਵੇਖੀਆਂ, ਪਹਿਲਾਂ ਵੀ ਸਾਰੀਆਂ ਮੇਰੇ ਕੋਲ ਫੋਟੋਆਂ ਹੈਗੀਆਂ ਜਦੋਂ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਦੇ ਹੋ।
ਹਾਂਜੀ।
ਬਾਅਦ ਵਿੱਚ ਵੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਨਾਲ ਚਲੇ ਗਏ।
ਜੀ।
ਜਿਨ੍ਹਾਂ ਪਾਰਟੀਆਂ ਨੂੰ ਨਕਾਰ ਕੇ ਤੁਸੀਂ ਨਵੀਂ ਪਾਰਟੀ ਦੀ ਨੀਂਹ ਰੱਖੀ, ਉਹਨੂੰ ਜਿਤਾਇਆ, ਫਿਰ ਉਹਨਾਂ ਪਾਰਟੀਆਂ ਜਾਣ ਦਾ ਕੀ ਕਾਰਨ ਰਿਹਾ?
ਜੀ। ਵੇਖੋ ਜੀ, ਅਸੀਂ ਤੇ ਇਹ ਸੋਚ ਕੇ ਤੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਕਿ ਦਿੱਲੀ ਦੇ ਵਿੱਚ ਇੱਕ ਵਧੀਆ ਆਪਣਾ ਮਾਹੌਲ ਇਹਨਾਂ ਨੇ ਸਿਰਜਿਆ ਸੀ ਸਟਾਰਟਿੰਗ ਦੇ ਵਿੱਚ, ਤੇ ਅਸੀਂ ਉੱਥੋਂ ਪ੍ਰਭਾਵਿਤ ਹੋ ਕੇ ਤੇ ਆਪਣਾ ਕਿਸੇ ਨੂੰ ਮਿਲੇ ਬਿਨਾਂ, ਕਿਸੇ ਨਾਲ ਗੱਲਬਾਤ ਕੀਤੇ ਬਿਨਾਂ ਪਾਰਟੀ ਨੂੰ ਜੁਆਇਨ ਕੀਤਾ।
ਹੂੰ। ਬਿਲਕੁਲ।
ਤੇ ਅਸੀਂ ਇਹ ਸੋਚ ਰੱਖੀ ਕਿ ਚਲੋ ਪੰਜਾਬ ਦਾ ਕੁਝ ਭਲਾ ਹੋਏਗਾ, ਕਿਉਂਕਿ ਸਾਡੇ ਵੇਖਣ 'ਚ ਜਿਹੜੀਆਂ ਵੀ ਪਾਰਟੀਆਂ ਚੱਲ ਰਹੀਆਂ ਸੀ ਪੰਜਾਬ 'ਚ, ਉਹਨਾਂ ਨੇ ਕੁਝ ਬਿਹਤਰ ਨਹੀਂ ਕੀਤਾ।
ਹੂੰ।
ਸਾਨੂੰ ਲੱਗਿਆ ਵੀ ਇਹ ਪਾਰਟੀ ਆਈ, ਆਮ ਆਦਮੀ ਪਾਰਟੀ ਕੁਝ ਬਿਹਤਰ ਕਰੇਗੀ, ਤੇ ਅਸੀਂ ਜੁੜੇ, ਤਨੋਂ ਮਨੋਂ ਆਪਣਾ ਜਿਹੜੀ ਆ ਸੇਵਾ ਕੀਤੀ ਵੀ ਪੰਜਾਬ ਦਾ ਭਲਾ ਹੋਵੇ, ਕੁਝ ਬਦਲਾਵ ਹੋਵੇ। ਪਰ ਇਹਨਾਂ ਨੇ ਆਪਣਾ ਉਹਨਾਂ ਦੇ ਉੱਤੇ ਬਿਲਕੁਲ ਹੀ ਖਰੇ ਨਹੀਂ ਉਤਰੇ।
ਜੋ ਅਸੀਂ ਸੋਚ ਕੇ ਪਾਰਟੀ ਦੇ ਵਿੱਚ ਗਏ ਹਾਂ, ਸਾਨੂੰ ਕਿਉਂਕਿ ਆਪਣਾ ਕੋਈ ਲਾਲਚ ਨਹੀਂ ਸੀ ਅਹੁਦਿਆਂ ਦਾ, ਸਿਰਫ ਇੱਕ ਬਦਲਾਵ ਨੂੰ ਗਏ ਸਾਂ ਵੀ ਬਦਲਾਵ ਕਰਨਗੇ। ਉਹ ਬਦਲਾਵ ਸਾਨੂੰ ਕਿਤੇ ਵੀ ਨਜ਼ਰ ਨਹੀਂ ਆਇਆ। ਇਸੇ ਕਰਕੇ ਅਸੀਂ ਪਾਰਟੀ ਮਤਲਬ ਇੱਕ ਸਾਲ ਬਾਅਦ ਹੀ ਆਪਣਾ ਸਰਕਾਰ ਆਉਣ ਦੇ ਜਿਹੜੀ ਆ ਪਾਰਟੀ ਛੱਡਤੀ, ਕਿਉਂਕਿ ਇਹਨਾਂ ਨੇ ਜੋ ਵਾਅਦੇ ਕੀਤੇ ਸੀ ਉਹ ਵਾਅਦੇ ਪੂਰੇ ਨਹੀਂ ਕੀਤੇ।
ਨਹੀਂ, ਜਿਹੜੇ ਚਲੋ ਪੰਜਾਬ ਪੱਧਰ ਤੁਸੀਂ ਵਾਅਦਿਆਂ ਦੀ ਗੱਲ ਕਰਦੇ ਹੋ, ਉਹ ਸਾਰੇ ਦੁਖੀ ਹੋਣਗੇ, ਪਰ ਤੁਸੀਂ ਜਿਹੜੀ ਗੱਲ ਲੈ ਕੇ ਚੱਲੇ ਹੋ ਵੀ ਭ੍ਰਿਸ਼ਟਾਚਾਰ ਖਤਮ ਹੋਵੇਗਾ, ਇਮਾਨਦਾਰ ਬੰਦਿਆਂ ਦੇ ਹੱਥ ਕਮਾਂਡ ਹੋਏਗੀ ਕੀ ਤੁਹਾਡੇ ਹਲਕੇ ਨਾਲੇ 'ਚ ਇਸ ਤਰ੍ਹਾਂ ਦੀ ਗੱਲ ਨਹੀਂ ਲੱਗਦੀ ਤੁਹਾਨੂੰ?
ਹਾਂਜੀ, ਬਿਲਕੁਲ ਜੀ, ਨਹੀਂ ਨਹੀਂ, ਬਿਲਕੁਲ ਨਹੀਂ ਜੀ, ਕੋਈ ਫਰਕ ਨਹੀਂ ਜੇ ਪਿਆ, ਅੱਗੇ ਨਾਲੋਂ ਵਧੀਆ ਹੀ ਆ। ਉਸੇ ਤਰ੍ਹਾਂ ਹੀ ਆਪਣਾ ਜਿਹੜਾ ਮਾਫੀਆ ਪਹਿਲਾਂ ਕੰਮ ਕਰਦਾ ਸੀ ਇੱਧਰ, ਰੇਤ ਮਾਫੀਆ, ਉਸੇ ਤਰ੍ਹਾਂ ਹੀ ਉਹ ਚੱਲ ਰਿਹਾ ਵਾ।
ਹੂੰ।
ਤੇ ਬਾਕੀ ਆਪਣਾ ਹਰ ਥਾਂ ਤੇ ਰਿਸ਼ਵਤ ਲੈ ਕੇ ਕੰਮ ਹੁੰਦਾ ਵਾ, ਬਿਨਾਂ ਰਿਸ਼ਵਤ ਤੋਂ ਕੋਈ ਨਹੀਂ ਹੁੰਦਾ। ਆਮ ਬੰਦਾ ਜਿਹੜਾ ਵਾ ਉਹ ਵਿਚਾਰਾ ਧੱਕੇ ਖਾਂਦਾ ਰਹਿੰਦਾ, ਉਹਦਾ ਕੋਈ ਨਹੀਂ ਜੇ ਸੁਣਵਾਈ ਹੈਗੀ, ਨਾ ਕੋਈ ਆਪਣਾ ਪਾਰਟੀ ਦਾ ਨੁਮਾਇੰਦਾ ਸੁਣਦਾ ਤੇ ਨਾ ਕੋਈ ਆਪਣਾ ਅਧਿਕਾਰੀ ਸੁਣਦਾ ਵਾ। ਤੇ ਇੱਥੇ ਆਪਣਾ ਬਸ ਪੈਸੇ ਦਾ ਬੋਲਬਾਲਾ ਜੇ।
ਨਹੀਂ ਨਹੀਂ, ਮੈਂ ਪਵਿੱਤਰ ਜੀ ਤੁਹਾਡੇ ਕੋਲ ਇਹ ਜਾਣਨਾ ਚਾਹੁੰਦਾ, ਜਿਹੜੀਆਂ ਸਾਬਕਾ ਸ- ਪਾਰਟੀਆਂ ਨੇ, ਉਦੋਂ ਅਕਾਲੀ ਦਲ ਵੀ ਪੂਰੀ ਫਾਰਮ 'ਚ ਸੀ, ਆਪਣਾ ਕਾਂਗਰਸ ਵੀ ਸੀ, ਜਿਹੜੇ ਉਹਨਾਂ ਦੇ ਉਸ ਵੇਲੇ ਦੇ ਲੀਡਰ ਸਨ, ਜਿਹੜੇ ਕਾਂਗਰਸ 'ਚ ਕੰਮ ਕਰਦੇ ਸੀ, ਅਕਾਲੀ ਦਲ 'ਚ ਕੰਮ ਕਰਦੇ ਸੀ, ਕੋਈ ਸਰਪੰਚ ਸੀ, ਕੋਈ ਪੰਚ ਸੀ, ਕੋਈ ਨਗਰ ਪੰਚਾਇਤ ਦਾ ਅਹੁਦੇਦਾਰ ਸੀ, ਕੋਈ ਕੌਂਸਲਰ ਸੀ, ਕੋਈ ਪ੍ਰਧਾਨ ਸੀ, ਕੋਈ ਸ਼ਹਿਰੀ ਪ੍ਰਧਾਨ ਸੀ, ਕੋਈ ਫਲਾਣਾ ਸੀ, ਇਹ ਬੰਦੇ ਅੱਜ ਕਿੱਥੇ ਨੇ ਤੇ ਜਿਹੜੇ ਆਮ ਆਦਮੀ ਪਾਰਟੀ ਨਾਲ ਤੁਰੇ ਸੀ ਉਹ ਕਿੱਥੇ ਨੇ?
ਜੀ, ਹਾਂਜੀ, ਜੀ, ਹਾਂਜੀ ਹਾਂਜੀ, ਬਿਲਕੁਲ, ਹਾਂਜੀ, ਵੇਖੋ ਜੀ, ਆਮ ਆਦਮੀ ਪਾਰਟੀ ਨੇ ਜਿਹੜੇ ਤਣੋਂ ਮਣੋਂ ਤੁਰੇ ਸੀ ਬੰਦੇ, ਜਿਨ੍ਹਾਂ ਨੇ ਪੂਰੀ ਮਿਹਨਤ ਕੀਤੀ ਸੀ, ਉਹ ਅੱਜ ਮੇਰੇ ਵਾਂਗੂ ਆਪਣੀਆਂ ਦੁਕਾਨਾਂ ਤੇ ਤੇ ਆਪਣੇ ਘਰਾਂ 'ਚ ਬੈਠੇ ਨੇ।
ਹੂੰ।
ਤੇ ਜਿਹੜੇ ਆਪਣਾ ਦੂਜੀਆਂ ਪਾਰਟੀਆਂ ਦੇ ਵਿੱਚ ਲੋਕ ਸੀ, ਆਪਣਾ ਜਿੰਨੇ ਵੀ ਨੁਮਾਇੰਦੇ ਸੀ, ਕਿਸੇ ਵੀ ਕਿੱਤੇ ਨਾਲ ਆਪਣਾ ਸੰਬੰਧਿਤ ਸੀ, ਉਹ ਸਾਰੇ ਹੀ ਅੱਜ ਜਿਹੜੇ ਆ ਦੂਜੀਆਂ ਪਾਰਟੀਆਂ ਦੇ ਬੰਦੇ ਇੱਧਰ ਸ਼ਾਮਲ ਹੋ ਗਏ ਨੇ, ਵੱਡਿਆਂ ਅਹੁਦਿਆਂ ਤੇ ਬੈਠੇ ਨੇ, ਆਪਣੇ ਕਾਰੋਬਾਰ ਵੀ ਚਲਾ ਰਹੇ ਨੇ, ਸਾਰਾ ਕੁਝ ਕਰ ਰਹੇ, ਜਿਨ੍ਹਾਂ ਦੀ ਪਾਰਟੀ ਨੂੰ ਕੋਈ ਦੇਣ ਨਹੀਂ, ਇੱਥੋਂ ਤੱਕ ਕਿ ਉਹਨਾਂ ਪਾਰਟੀ ਨੂੰ ਵੋਟ ਤੱਕ ਨਹੀਂ ਸੀ ਪਾਈ ਆਪਣਾ ਦੋ ਹਜ਼ਾਰ ਬਾਈ ਦੇ ਵਿੱਚ।
ਅੱਛਾ, ਦੋ ਹਜ਼ਾਰ ਬਾਈ 'ਚ।
ਉਹ ਬੰਦੇ ਆਪਣਾ ਪੂਰੀ ਵਿਰੋਧ ਕਰਦੇ ਸੀ ਪਾਰਟੀ ਦਾ, ਤੇ ਅੱਜ ਉਹ ਬੰਦੇ ਜਿਹੜੇ ਆ ਸਭ ਤੋਂ ਵੱਡੇ ਅਹੁਦਿਆਂ ਤੇ ਤੇ ਮਤਲਬ ਐਮਐਲਏਆਂ ਦੇ ਤੇ ਮੰਤਰੀ ਸਾਹਿਬ ਦੇ ਨਾਲ ਬੈਠੇ ਹੁੰਦੇ ਨੇ।
ਹੂੰ। ਨਹੀਂ, ਸੋ ਜਦੋਂ ਤੁਸੀਂ ਕੰਮ ਕਰਦੇ ਹੋ ਆਮ ਆਦਮੀ ਪਾਰਟੀ ਦੇ ਹੱਕ 'ਚ, ਜਦੋਂ ਅਜੇ ਪਾਰਟੀ ਸੱਤਾ 'ਚ ਨਹੀਂ ਆਈ, ਉਦੋਂ ਇਹ ਜਿੰਨਾ ਬੰਦੇ ਤੁਸੀਂ ਗੱਲ ਕਰਦੇ ਹੋ ਵੀ ਅੱਜ ਇਹ ਰਾਜ ਭਾਗ ਭੋਗਣ ਡਏ ਨੇ ਕਾਂਗਰਸੀ, ਅਕਾਲੀ, ਬੀਜੇਪੀ ਵਾਲੇ, ਉਦੋਂ ਤੁਹਾਡੇ ਰਾਹ 'ਚ ਚੋਣ ਪ੍ਰਚਾਰ 'ਚ ਰੋੜਾ ਵੀ ਅਟਕਾਉਂਦੇ ਹੋਣਗੇ ਕਿ ਨਵੀਂ ਪਾਰਟੀ ਦਾ ਪ੍ਰਚਾਰ ਕਰਨ ਡਏ ਆ, ਉਦੋਂ ਮੁਸ਼ਕਲਾਂ ਦਾ ਫਿਰ ਸਾਹਮਣਾ ਕਰਨਾ ਪੈਂਦਾ ਹੋਏਗਾ।
ਹਾਂਜੀ ਜੀ, ਬਿਲਕੁਲ ਬਿਲਕੁਲ ਜੀ, ਬਹੁਤ। ਹਾਂਜੀ ਹਾਂਜੀ, ਉਦੋਂ ਇਹ ਬੰਦੇ ਮਤਲਬ ਬੜਾ ਕਰਦੇ ਸੀ ਸਾਨੂੰ ਵੀ ਤੁਸੀਂ ਕਿੱਧਰ ਤੁਰੇ ਜੇ ਆਪਣਾ, ਇੱਧਰ ਸਾਡੇ ਨਾਲ ਚੱਲੋ, ਆਪਣਾ ਇਸ ਤਰ੍ਹਾਂ ਕਰੋ।
ਹਾਂ।
ਇਹ ਇਹਨਾਂ ਨੇ ਮਤਲਬ ਬੜੀਆਂ ਅੜਚਣਾਂ ਪਾਉਂਦੇ ਰਹੇ ਨੇ, ਪੋਸਟਰ ਵੀ ਪਾੜਦੇ ਰਹੇ ਨੇ, ਅਸੀਂ ਲਾ ਕੇ ਆਉਣੇ, ਇਹਨਾਂ ਨੇ ਪਾੜਦੇ ਨੇ ਪੋਸਟਰ ਪਾਰਟੀ ਦੇ।
ਹੂੰ।
ਤੇ ਉਹ ਬੰਦੇ ਅੱਜ ਮਤਲਬ ਮੈਂ ਇਹ ਵੇਖਣਾ ਵਾਂ ਵੀ ਉਹ ਬੰਦੇ ਸਭ ਤੋਂ ਅੱਗੇ ਕੁਰਸੀਆਂ ਤੇ ਬੈਠੇ ਹੁੰਦੇ ਨੇ।
ਤੇ ਜਿਹੜਾ ਆਮ ਬੰਦਾ ਵਾ, ਇਕੱਲਾ ਹੀ ਮੇਰੀ ਗੱਲ ਛੱਡ ਦੋ, ਜਿਨ੍ਹਾਂ ਨੇ ਵੀ ਪਾਰਟੀ ਦੇ ਵਿੱਚ ਰਹਿ ਕੇ ਪੂਰਾ ਤਨੋਂ ਮਨੋਂ, ਮਤਲਬ ਜਿਸ ਤਰ੍ਹਾਂ ਕਹਿੰਦੇ ਨਾ ਇੱਕ ਜਨੂਨ ਜਿਹਾ ਆ ਜਾਂਦਾ ਬੰਦੇ ਦੇ ਅੰਦਰ ਤੇ ਇੱਕ ਭੂਤ ਵੜ ਜਾਂਦਾ ਵਾ, ਉਹ ਚੀਜ਼ ਵਾੜ ਕੇ ਲੋਕਾਂ ਨੇ ਆਪਣਾ ਮਿਹਨਤ ਕੀਤੀ ਪਾਰਟੀ ਦੇ ਵਿੱਚ। ਪਰ ਉਹ ਜਿੰਨੇ ਮਿਹਨਤੀ ਬੰਦੇ ਸੀ ਉਹ ਸਾਰੇ ਹੀ ਇਹਨਾਂ ਨੇ ਪਿੱਛੇ ਕਰਤੇ ਆ, ਤੇ ਜਿੰਨੇ ਚੋਰ ਠੱਗ ਦੂਜੀਆਂ ਪਾਰਟੀਆਂ ਦੇ ਸੀ ਉਹ ਇਹਨਾਂ ਦੇ ਨਾਲ ਆਪਣਾ ਉਹ ਪੱਚੀ ਪਝੱਤਰ ਵਾਲਾ ਜਿਹੜਾ ਕੰਮ ਆ ਉਹ ਚੱਲਣ ਦਿਆ ਵਾ, ਤੇ ਉਹ ਇਸ ਵੇਲੇ ਪੂਰੇ ਮਤਲਬ ਟੌਪ ਤੇ ਚੱਲਣ ਦਿਆ ਜੀ ਉਹਨਾਂ ਦਾ ਕੰਮ।
ਮਤਲਬ ਕਿ ਉਹ ਜਿਹੜਾ ਕਾਰੋਬਾਰ ਕਰਦੇ ਆ, ਤੁਹਾਨੂੰ ਲੱਗਦਾ ਵੀ ਜਿਹੜੇ ਸ਼- ਸ਼ਹਿਰ 'ਚ ਨੁਮਾਇੰਦਗੀ ਕਰਦੇ ਉਹਨਾਂ ਦੇ ਨਾਲ ਉਹਨਾਂ ਦਾ ਹਿੱਸਾ ਪੱਤੀ ਆ?
ਹਾਂਜੀ ਹਾਂਜੀ ਬਿਲਕੁਲ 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 ਜੀ, ਪੂਰਾ ਹੈ।
ਸੋ ਇਹ ਇਹ- ਇਹ ਹਿੱਸਾ ਪੱਤੀ ਚਲੋ ਗੱਲ ਆ, ਕਈ ਵਾਰੀ ਫਿਰ ਕਹਿ ਦਿੰਦੇ ਆ ਵੀ ਇਹਨੂੰ ਤੁਸੀਂ ਪ੍ਰੂਫ ਕਰੋ, ਹਨਾ।
ਹਾਂਜੀ।
ਮੈਂ ਕੋਈ ਤੇ ਬਹੁਤਾ ਜ਼ੋਰ ਨਹੀਂ ਦਿੰਦਾ, ਪਰ ਜਦੋਂ ਤੁਸੀਂ ਹੁਣ ਉਹਨਾਂ ਲੋਕਾਂ ਨੂੰ ਮਿਲਦੇ ਹੋ, ਬਾਜ਼ਾਰ 'ਚ ਵਹਿੰਦੇ ਹੋ, ਤੁਹਾਨੂੰ ਗਿਲਾ ਕਿੱਥੇ ਹੁੰਦਾ ਆ ਇਹ ਸੰਬੰਧਿਤ ਜਿਹੜਾ ਮੌਕੇ ਦਾ ਵਿਧਾਇਕ ਉੱਤੇ, ਜਾਂ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ ਉੱਤੇ, ਜਾਂ ਜਿਹੜੀ ਦਿੱਲੀ ਵਾਲੀ ਤੁਹਾਨੂੰ ਪਹਿਲਾਂ ਆ ਕੇ ਥਾਪੜਾ ਦਿੰਦੀ ਹੁੰਦੀ ਵੀ ਤੁਹਾਨੂੰ ਹਲਕਾ ਇੰਚਾਰਜ ਵੀ ਲਾਵਾਂਗੇ, ਤੁਹਾਨੂੰ ਅਹੁਦੇ ਵੀ ਦਿਆਂਗੇ, ਤੁਸੀਂ ਇਮਾਨਦਾਰੀ ਨਾਲ ਕੰਮ ਕਰਿਓ?
ਹਾਂਜੀ ਬਿਲਕੁਲ ਬਿਲਕੁਲ, ਸਾਰੇ ਇਹਨਾਂ ਨੇ ਆਪਣਾ ਨਾ ਸਮੇਂ-ਸਮੇਂ ਤੇ ਸਾਨੂੰ ਚੁਣਿਆ ਵੀ ਆਪਣਾ। ਵੀ ਗਿਲਾ ਵੇਖੋ ਜੀ ਆਪਣਾ ਪਾਰਟੀ ਦੇ ਵੀ ਆ ਵੀ ਪਾਰਟੀ ਨੇ ਜਦੋਂ ਕੰਮ ਲੈਣਾ ਸੀ ਸਾਡੇ ਕੋਲ, ਜਦੋਂ ਇੱਥੇ ਕੋਈ ਨੁਮਾਇੰਦਾ ਨਹੀਂ ਸੀ, ਕੋਈ ਹਲਕਾ ਇੰਚਾਰਜ ਨਹੀਂ ਸੀ, ਕੋਈ ਐਮਐਲਏ ਨਹੀਂ ਸੀ, ਉਦੋਂ ਪਾਰਟੀ ਦਿੱਲੀਓਂ ਸਿੱਧੀ ਪਹੁੰਚ ਕਰਦੀ ਸੀ ਪਵਿੱਤਰ ਸਿੰਘ ਨਾਲ ਅਜਨਾਲੇ 'ਚ ਵੀ ਆਹ ਮੁਹਿੰਮ ਤਹਿਤ ਆਪਣਾ ਕੰਮ ਕਰੋ ਪਵਿੱਤਰ ਜੀ, ਮੈਂਬਰਸ਼ਿਪ ਪਰਚੀਆਂ ਕੱਟੋ, ਇਹਨਾਂ ਨੂੰ ਆਪਣੇ ਨਾਲ ਜੋੜੋ ਲੋਕਾਂ ਨੂੰ, ਇਹਨਾਂ ਦੇ ਵੱਧ ਤੋਂ ਵੱਧ ਫੋਨ ਨੰਬਰ ਲਓ, ਨਾਂ ਨੰਬਰ ਲਓ।
ਨਹੀਂ, ਮੈਂ ਕਿਹਾ ਤੁਹਾਨੂੰ ਗਿਲਾ ਕਿੱਥੇ ਹੁੰਦਾ? ਹੂੰ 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 ਹੂੰ
ਤੇ ਅਸੀਂ ਮਿਹਨਤ ਕੀਤੀ ਆਪਣਾ। ਉਸ ਤੋਂ ਬਾਅਦ ਜੇ ਆਪਣੇ ਐਮਐਲਏ ਸਾਹਿਬ ਆਏ, ਉਹਨਾਂ ਦੇ ਨਾਲ ਵੀ ਅਸੀਂ ਪੂਰਾ ਵਰਕ ਕੀਤਾ, ਦਿਨ ਰਾਤ ਇੱਕ ਕੀਤਾ ਵਾ।
ਹਾਂ
ਹਰ ਗਲੀਆਂ ਦੇ ਵਿੱਚ ਐਮਐਲਏ ਸਾਹਿਬ ਦੇ ਨਾਲ, ਮੰਤਰੀ ਸਾਹਿਬ ਦੇ ਨਾਲ ਪੋਸਟਰ ਵੀ ਲਾਏ ਨੇ, ਘਰ ਘਰ ਜਾ ਕੇ ਪ੍ਰਚਾਰ ਵੀ ਕੀਤਾ ਵਾ। ਤੇ ਨਾ ਤੇ ਆਪਣਾ ਸਰਕਾਰ ਆਉਣ ਤੋਂ ਬਾਅਦ ਸਾਨੂੰ ਪੂਰਾ ਪਾਰਟੀ ਨੇ ਪੁੱਛਿਆ, ਤੇ ਐਮਐਲਏ ਸਾਹਿਬ ਨੇ ਤੇ ਫਿਰ ਆਪਣਾ ਮਤਲਬ ਆਪਣੇ ਸਕੇ ਸੰਬੰਧੀ ਜਿਹੜੇ ਲਾਗੇ ਕਰ ਲਏ, ਤੇ ਜਿਹੜੇ ਪੁਰਾਣੇ ਵਰਕਰ ਜਿਨ੍ਹਾਂ ਨੂੰ ਕਦੀ ਕਹਿੰਦੇ ਸੀ ਕਿ ਤੁਸੀਂ ਸਾਰਾ ਕੁਝ ਇੱਥੇ ਕਰਨਾ ਵਾ, ਤੁਸੀਂ ਬਹਿ ਕੇ ਸਾਰਾ ਕੁਝ ਵੇਖਣਾ ਕੰਮ, ਤੇ ਉਹ ਬੰਦੇ ਕਿਤੇ ਨਜ਼ਰ ਨਹੀਂ ਆਏ ਜੀ।
ਹੂੰ
ਕੱਲਾ ਮੈਂ ਹੀ ਨਹੀਂ, ਕਿਤੇ ਵੀ ਮਤਲਬ ਬਹੁਤ ਸੀਨੀਅਰ ਬੰਦੇ ਸੀ ਆਪਣੇ।
ਨਹੀਂ, ਤੇ ਜਿਹੜੀ ਤੁਸੀਂ ਲੜਾਈ ਲੜੀ ਸੀ ਪਰਿਵਾਰਵਾਦ ਦੇ ਵਿਰੁੱਧ ਵੀ ਯਾਰ ਜੇ ਇੱਥੇ ਕਾਂਗਰਸੀ ਆ ਤੇ ਕਾਂਗਰਸੀ ਹੁਣ ਅੱਗੇ ਉਹਦਾ ਬੇਟਾ ਵਰਕ ਕਰਦਾ ਪਿਆ, ਜੇ ਅਕਾਲੀ ਸਨ ਤੇ ਅਕਾਲੀਆਂ ਦਾ ਅੱਗੇ ਉਹਨਾਂ ਉਹਨਾਂ ਦਾ ਹੀ ਫਰਜ਼ੰਦ ਆ ਗਿਆ, ਤੇ ਅਸੀਂ ਇਹਨਾਂ ਨੂੰ ਪਰਿਵਾਰਵਾਦ ਨੂੰ ਸਲੂਟ ਮਾਰਨ ਦੀ ਬਜਾਏ ਨਵੇਂ ਬੰਦੇ ਨੂੰ ਲੈ ਕੇ ਆਵਾਂਗੇ, ਤੇ ਨਵੇਂ ਬੰਦਿਆਂ 'ਚ ਵੀ ਪਰਿਵਾਰਵਾਦ ਤੁਹਾਨੂੰ ਵੇਖਣ ਨੂੰ ਮਿਲਦਾ?
ਹਾਂਜੀ ਬਿਲਕੁਲ। ਹਾਂਜੀ ਬਿਲਕੁਲ ਜੀ, ਬਹੁਤ ਉਹ ਸਟਾਰਟਿੰਗ ਤੋਂ ਮਿਲਣ ਆ ਜੀ।
ਕਿਵੇਂ ਦਾ ਉਹਨੂੰ?
ਉਹ ਵੀ ਉਹੀ ਚੀਜ਼ ਹੈ ਆਪਣਾ ਵੀ ਆਪਣੇ ਜਿਸ ਤਰ੍ਹਾਂ ਪਰਿਵਾਰ ਦੇ ਬੱਚੇ ਆਪਣੇ ਆ, ਉਹਨਾਂ ਨੂੰ ਆਪਣਾ ਪੂਰਾ ਕੰਮ ਜਿਹੜਾ ਉਹਨਾਂ ਦੇ ਵੰਡੇ ਨੇ ਹਲਕੇ ਦੇ ਵਿੱਚ ਵੀ ਆਹ ਕੰਮ ਤੁਸੀਂ ਵੇਖਣਾ, ਇਹ ਕੰਮ ਤੁਸੀਂ ਵੇਖਣਾ।
ਹਾਂ ਹੂੰ ਜੀ।
ਤੇ ਮੰਤਰੀ ਸਾਹਿਬ ਨੇ ਤੇ ਕਿਤੇ ਹਫ਼ਤੇ ਦਸੀਂ ਦੀ ਨਹੀਂ ਮਿਲਣਾ ਹੁੰਦਾ, ਤੇ ਜ਼ਿਆਦਾ ਜਿਹੜਾ ਲੋਕਾਂ 'ਚ ਉਹੋ ਹੀ ਉਹਨਾਂ ਦੇ ਬੇਟਾ ਤੇ ਆਪਣਾ ਨੂੰਹ ਜਿਹੜੇ ਨੇ ਉਹੋ ਹੀ ਵਰਤਦੇ ਨੇ।
ਅੱਛਾ।
ਤੇ ਉਹਨਾਂ ਦੇ ਥਰੂ ਹੀ ਸਾਰੇ ਕੰਮ ਚੱਲ ਰਹੇ ਨੇ।
ਮਤਲਬ ਕਿ ਕੋਈ ਦੂਜਿਆਂ ਨਾਲੋਂ ਫਰਕ ਨਹੀਂ ਲੱਗਾ ਅਜਨਾਲੇ ਹਲਕੇ 'ਚ?
ਨਹੀਂ, ਕੁਛ ਫਰਕ ਨਹੀਂ ਜੀ, ਉਹਨਾਂ ਨੂੰ ਵਧਿਆ ਹੀ ਆ ਕੰਮ, ਤਾਂ ਹੀ ਤੇ ਸਾਨੂੰ ਫੇਰ ਉਹ ਚੰਗੇ ਲੱਗਣ ਲੱਗ ਪਏ।
ਹਾਂ।
ਪੁਰਾਣੀਆਂ ਪਾਰਟੀਆਂ ਸਾਨੂੰ ਮਤਲਬ ਚੰਗੀਆਂ ਲੱਗਣ ਲੱਗ ਪਈਆਂ, ਤਾਂ ਕਿ ਇਹਨਾਂ ਨੇ ਕੰਮ ਉਹਨਾਂ ਨਾਲੋਂ ਵੱਧ ਕੇ ਕਰਤਾ ਵੀ ਸਾਨੂੰ ਲੱਗਣ ਦਿਆ ਕਿ ਯਾਰ ਇਹਨਾਂ ਨਾਲੋਂ ਉੱਧਰ ਹੀ ਬਿਹਤਰ ਆ।
ਮਤਲਬ ਕਿ ਫਿਰ ਤੁਹਾਨੂੰ ਜੇ ਗੱਲ ਸੁਣੋ, ਮੈਂ ਤੇ ਸਿੱਧਾ ਕਹਿ ਦੇਣਾ ਵੀ ਚਲੋ ਜਿਹੜਾ ਮੌਜੂਦਾ ਵਿਧਾਇਕ ਹੁੰਦਾ ਉਹਦੇ ਪਰਿਵਾਰ ਨੇ ਆ ਗਿਆ ਅੱਗੇ।
ਹਾਂਜੀ ਹਾਂਜੀ।
ਜੇ ਤੁਸੀਂ ਪਹਿਲੇ ਨੂੰ ਕਹਿੰਦੇ ਹੋ ਵੀ ਅਸੀਂ ਇਹਨਾਂ ਨੂੰ ਸਲੂਟ ਨਹੀਂ ਮਾਰਨਾ ਜੀ, ਇਹਦੇ ਪਰਿਵਾਰ ਵੱਲ ਅੱਗੇ ਤੁਰਿਆ ਹੁੰਦਾ, ਹੁਣ ਉਹਨਾਂ ਨੂੰ ਸਲੂਟ ਮਾਰੋਗੇ ਜਾਂ ਦੂਜੇ ਮਾਰਦੇ ਵੀ ਪਏ ਨੇ, ਫਿਰ ਉਹਨਾਂ 'ਚ ਕੀ ਕਮੀ ਸੀ ਜਿਹੜੇ ਦੂਜੇ ਦੋ ਫਰਜ਼ੰਦ ਇੱਥੇ ਆਉਂਦੇ ਨੇ ਦੋਵਾਂ ਪਾਰਟੀਆਂ ਦੇ, ਉਹਨਾਂ ਨੂੰ ਸਲੂਟ ਮਾਰਨ 'ਚ ਫਿਰ ਲੋਕਾਂ ਨੂੰ ਕੀ ਦਿੱਕਤ ਹੋ ਸਕਦੀ?
ਹਾਂਜੀ, ਬਿਲਕੁਲ, ਹਾਂਜੀ। ਮੈਂ ਨਾ ਕੋਈ ਦਿੱਕਤ ਨਹੀਂ ਜੀ, ਇੱਕ ਸਿਰਫ ਨਾ ਨਵਾਂ ਵੇਖਣ ਦਾ ਹੀ ਕੋਈ ਜਨੂਨ ਜਿਹਾ ਵੀ ਸ਼ਾਇਦ ਕੁਝ ਵੱਖਰਾ ਹੋਏਗਾ ਪੰਜਾਬ ਲਈ, ਪਰ ਉਹ ਕੁਛ ਨਹੀਂ ਹੋਇਆ।
ਹੂੰ
ਉਹ ਮਤਲਬ ਕਿਸੇ ਹੱਦ ਤੱਕ ਹੀ ਉਹਨਾਂ ਦੀ ਕੋਈ ਹੱਦ, ਪਰ ਇਹਨਾਂ ਸਾਰੀਆਂ ਹੱਦਾਂ ਹੀ ਪਾਰ ਕਰਤੀਆਂ ਜੀ। ਇਹਨਾਂ ਨੇ ਸਾਰੇ ਕੰਮ ਜਿਹੜੇ ਨੇ ਨਾ ਉਹਨਾਂ ਦੇ ਰਿਕਾਰਡ ਹੀ ਤੋੜਦੇ ਨੇ ਹਰ ਕੰਮ ਜੀ।
ਅੱਛਾ, ਤੇ ਹੁਣ ਹੁਣ ਅੱਗੇ ਕੋਈ ਸ਼ਹਿਰ ਦੀ ਤੁਸੀਂ ਤੇ ਚਲੋ ਤੁਹਾਡੇ ਕੋਲ ਬਥੇਰੇ ਲੋਕ ਆਉਂਦੇ ਹੋਣੇ ਆ, ਕੋਈ ਕੱਪੜੇ ਸਿਲਾਉਣ ਆ ਗਿਆ, ਕੋਈ ਵੈਸੇ ਹਾਲ ਚਾਲ ਪੁੱਛਣ ਆ ਗਿਆ, ਕੋਈ ਦੱਸਣ ਆ ਗਿਆ, ਉਹ ਫਿਰ ਹੁਣ ਕੀ ਕਹਿੰਦੇ ਆ ਵੀ ਇਹਨਾਂ ਨੂੰ ਪਹਿਲੀ ਜਿੰਨੀ ਬੜਤ ਦੇਣਗੇ ਹਲਕੇ ਚੋਂ?
ਹਾਂਜੀ, ਬਿਲਕੁਲ। ਨਹੀਂ ਜੀ, ਬਿਲਕੁਲ ਨਹੀਂ ਸਰ।
ਅੱਛਾ।
ਜਿੰਨੀ ਮੁਖਾਲਫਤ ਇਹਨਾਂ ਦੀ ਹੋ ਰਹੀ ਹੈ ਨਾ, ਸਰਕਾਰ ਰਹਿੰਦਿਆਂ ਵੀ ਅਜੇ ਦੋ ਸਾਲ ਸਰਕਾਰ ਨੂੰ ਪਏ ਨੇ, ਤੇ ਲੋਕ ਅੱਜ ਹੀ ਮਤੇ ਪਾਉਂਦੇ ਨੇ ਕਿ ਮਤਲਬ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦਾ ਝਾੜੂ ਵਾਲਾ ਬੰਦਾ ਨਹੀਂ ਕੋਈ ਵੜਨਾ ਚਾਹੀਦਾ।
ਹੂੰ
ਬੜੇ ਪਿੰਡਾਂ ਦੀਆਂ ਵੀਡੀਓ ਵੇਖੀ ਦੀਆਂ ਨੇ, ਲਾਈਵ ਹੋ ਕੇ ਅਗਲੇ ਆਉਂਦੇ ਨੇ ਸਾਹਮਣੇ ਦੱਸਦੇ ਨੇ ਵੀ ਜੇ ਸਾਡੇ ਪਿੰਡ 'ਚ ਕੋਈ ਵੜਿਆ ਤਾਂ ਅਸੀਂ ਪਾਥੀਆਂ ਨਾਲ ਸਵਾਗਤ ਕਰਾਂਗੇ। ਆ ਤੁਸੀਂ ਵੇਖਿਆ ਹੀ ਆ ਵੀ ਜਿਹੜੇ ਆਂਦੇ ਸੀ ਭਗਵੰਤ ਮਾਨ ਜੀ ਵੀ ਅਸੀਂ ਧਰਨੇ ਨਹੀਂ ਲੱਗਣ ਦੇਵਾਂਗੇ, ਉਹਨਾਂ ਨੇ ਧਰਨੇ ਵੀ ਲਵਾਏ ਨੇ ਤੇ ਧਰਨਿਆਂ ਦੇ ਉੱਤੇ ਲੋਕਾਂ ਨੂੰ ਕੁੱਟਿਆ ਵੀ ਆ ਤੇ ਲੁੱਟਿਆ ਵੀ ਆ।
ਹਾਂ, ਤੇ ਸੋ ਪਵਿੱਤਰ ਜੀ, ਮੈਨੂੰ ਇਹ ਦੱਸੋ, ਤੁਸੀਂ ਆਪਣਾ ਨਾਂ ਕੀ ਲਈਦਾ ਪਛਾਣ ਹੋ ਗਏ ਹੋ ਜਿਹੜੇ ਰੀੜ੍ਹ ਦੀ ਹੱਡੀ ਸਨ ਪਾਰਟੀ ਦੀ, ਝਾੜੂ ਪਾਰਟੀ ਦੀ ਰੀੜ੍ਹ ਦੀ ਹੱਡੀ ਸੀ, ਦਿੱਲੀ ਵਾਲੇ ਤੁਹਾਡੇ ਨਾਲ ਸੰਪਰਕ ਕਰਦੇ ਹੁੰਦੇ ਸੀ, ਤੁਹਾਨੂੰ ਇੱਕ ਦੋ ਵਾਰੀ ਹਲਕਾ ਇੰਚਾਰਜ ਲਾਉਣ ਦੀ ਵੀ ਗੱਲ ਹੋਈ, ਉਸ ਤਰ੍ਹਾਂ ਵੀ ਅਹੁਦੇਦਾਰੀ ਉਹਨਾਂ ਦਿੱਤੀ ਵੀ ਤੁਸੀਂ ਕੰਮ ਕਰੋ, ਤੁਸੀਂ ਪਛਾਣ ਹੋ ਗਏ, ਹੋਰ ਵੀ ਬੜੇ ਨੇ ਮੇਰੇ ਨਾਲ ਸੰਪਰਕ ਕਰਦੇ ਨੇ ਤੁਹਾਡੇ ਵਰਗੇ ਜਿਹੜੇ ਨੌਜਵਾਨ, ਤੁਸੀਂ ਪਛਾਣ ਹੋ ਗਏ।
ਜੀ। ਹਾਂਜੀ ਹਾਂਜੀ ਜੀ, ਬਿਲਕੁਲ,
ਨਵੇਂ ਜਿਹੜੇ ਹੈਗੇ ਆ ਅਕਾਲੀਆਂ ਚੋਂ ਗਏ, ਕਾਂਗਰਸੀਆਂ ਚੋਂ ਗਏ ਅਹੁਦੇਦਾਰ ਆ, ਉਹਨਾਂ ਤੇ ਹੁਣੇ ਹੀ ਅੱਟੀ ਸੱਟੀ ਲਾ ਲਈ, ਕਿਉਂਕਿ ਮੇਰੇ ਕੋਲ ਸਾਰੀਆਂ ਖਬਰਾਂ ਆਉਂਦੀਆਂ।
ਹਾਂਜੀ, ਬਿਲਕੁਲ,
ਕੋਈ ਕਹਿੰਦਾ ਜੀ ਮੇਰਾ ਥੋੜਾ ਟਾਈਮ ਹੋਰ ਨਿਕਲ ਲੈਣ ਦਿਓ ਜੀ, ਉਹ ਉਧਰ ਚਲੇ ਗਏ।
ਹਾਂਜੀ।
ਤੇ ਆਪ ਸਰਕਾਰ ਨੂੰ ਵੋਟ ਕਿਹੜਾ ਪਾਏਗਾ?
ਬਿਲਕੁਲ ਜੀ, ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਇਹਨਾਂ ਨੇ ਆਪਣਾ ਵੋਟ ਬੈਂਕ ਜਿਹੜਾ ਉਹ ਕਿਹਨੂੰ ਰੱਖਿਆ।
ਹੂੰ
ਜਿਹੜੇ ਅਕਾਲੀਆਂ ਤੇ ਕਾਂਗਰਸੀਆਂ ਨੂੰ ਛੱਡ ਕੇ ਇਹਨਾਂ ਦੇ ਕੋਲ ਹੁਣ ਗਏ ਨੇ ਸਰਕਾਰ ਬਣਨ ਤੋਂ ਬਾਅਦ, ਉਹਨਾਂ ਨੇ ਫੇਰ ਮੌਕਾ ਵੇਖ ਕੇ ਨਾ ਜਦੋਂ ਵੀ ਪਾਰਟੀ ਦੇ ਹਾਲਾਤ ਮਾੜੇ ਨੇ, ਉਹ ਜਿਹੜੀ ਪਾਰਟੀ ਸਟਰੋਂਗ ਜਾਪੀ ਉਹਨਾਂ ਨੇ ਫੇਰ ਉਧਰ ਚੱਲ ਜਾਣਾ।
ਹਾਂਜੀ, ਉਧਰ ਚਲੇ ਜਾਣਾ,
ਹਾਂਜੀ, ਇਹਨਾਂ ਨੂੰ ਫੇਰ ਚੇਤਾ ਆਉਣਾ ਕਿ ਜਿਹੜੇ ਅਸੀਂ ਇਮਾਨਦਾਰ ਵਰਕਰ ਸੀ ਉਹਨਾਂ ਨੂੰ ਤੇ ਘਰਾਂ 'ਚ ਬਹਾਲਿਆ, ਉਹਨਾਂ ਨੂੰ ਪਿੱਛੇ ਕਰਤਾ, ਤੇ ਸਾਡੇ ਨਾਲ ਹੁਣ ਕਿੰਨੇ ਖਲੋਣਾ ਵਾ।
ਘਰਾਂ 'ਚ ਪਾ ਲਿਆ। ਬਿਲਕੁਲ।
ਅੱਜ ਦੀ ਡੇਟ 'ਚ ਵੀ ਤੁਸੀਂ ਵੇਖੋ ਸਰਕਾਰ ਆ ਤੇ ਜਦੋਂ ਵੀ ਕਿਤੇ ਮਤਲਬ ਅਜਨਾਲੇ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ ਤੇ ਜਿਸ ਤਰ੍ਹਾਂ ਪਹਿਲਾਂ ਪੁਰਾਣੇ ਵਰਕਰਾਂ ਤੋਂ ਉਤਸ਼ਾਹ ਹੁੰਦਾ ਸੀ ਤੇ ਵਰਕਰ ਇਕੱਠੇ ਹੁੰਦੇ ਸੀ, ਹੁਣ ਉਹ ਚੀਜ਼ ਨਹੀਂ ਰਹੀ।
ਹੂੰ ਸੋ ਮੈਂ ਨਾ ਜਦੋਂ ਪਵਿੱਤਰ ਜੀ ਤੁਹਾਡੀ ਫੋਟੋ ਵੇਖੀ ਨਾ, ਸੁਖਬੀਰ ਬਾਦਲ ਦੇ ਨਾਲ ਜਦੋਂ ਹਲਕੇ ਦੇ ਸਰਦਾਰ ਜੋਧ ਸਿੰਘ ਸਮਰਾ ਨੇ ਰੈਲੀ ਕੀਤੀ ਇੱਥੇ, ਉਹ ਮੈਨੂੰ ਵੇਖ ਕੇ ਨਾ ਇੱਕਦਮ ਬੜਾ ਮਹਿਸੂਸ ਹੋਇਆ ਐਜ਼ ਏ ਜਰਨਲਿਸਟ।
ਜੀ। ਹਾਂਜੀ। ਹਾਂਜੀ।
ਮੈਂ ਕਿਹਾ ਇਸ ਬੰਦੇ ਨੇ ਆਮ ਆਦਮੀ ਪਾਰਟੀ ਦੀ ਨਾਲੇ 'ਚ ਜੜ ਲਾਈ, ਕਿਉਂਕਿ ਮੈਨੂੰ ਯਾਦ ਆ ਜਗਬਾਣੀ ਅਖਬਾਰ ਦੇ ਵਿੱਚ ਪਹਿਲੀ ਖਬਰ ਮੈਂ ਤੁਹਾਡੀ ਲਈ ਸੀ ਕਾਲਿਆਂ ਵਾਲਾ ਖੂਹ ਗੁਰਦੁਆਰਾ ਸਾਹਿਬ ਵਿਖੇ ਵੀ ਪਵਿੱਤਰ ਸਿੰਘ ਜਿਹੜੇ ਅੱਜ ਆ ਪ੍ਰਧਾਨ ਬਣੇ ਨੇ ਇੱਥੋਂ।
ਬਿਲਕੁਲ। ਹਾਂਜੀ। ਜੀ। ਜੀ।
ਉਦੋਂ ਮੇਰੇ ਖਿਆਲ ਨਾਲ ਕੁਲਦੀਪ ਸਿੰਘ ਧਾਲੀਵਾਲ ਆਏ ਸੀ ਨਾਲੇ?
ਨਹੀਂ, ਇਹ ਪਾਰਟੀ 'ਚ ਹੈਗੇ ਸੀ ਪਰ ਅਸੀਂ ਨਾਲੇ ਨਹੀਂ ਆਏ, ਅਸੀਂ ਨਾਲੇ ਆਏ ਸੋਲਾਂ ਸਤਾਰਾਂ 'ਚ ਆਏ।
ਪਾਰਟੀ 'ਚ ਹੁੰਦੇ ਸਨ? ਇਹ ਨਾਲੇ ਸੋਲਾਂ ਸਤਾਰਾਂ ਚ ਆਏ, ਮਤਲਬ ਕਿ ਉਦੋਂ ਇਹਨਾਂ ਦੀ ਕੋਈ ਸਰਗਰਮੀ ਨਹੀਂ, ਉਦੋਂ ਉਦੋਂ ਕੋਈ ਸਰਗਰਮੀ ਨਹੀਂ।
ਹਾਂਜੀ। ਨਹੀਂ, ਉਦੋਂ ਨਹੀਂ ਸੀ ਆਏ। ਹਾਂਜੀ।
ਮੈਂ ਸੋਚਿਆ ਯਾਰ ਸੁਖਬੀਰ ਬਾਦਲ ਨਾਲ ਇਹਨਾਂ ਫਿਰ ਫੋਟੋ ਲਵਾ ਲਈ ਆ, ਪਾਰਟੀ ਇਹਨਾਂ ਨੇ ਬਦਲ ਲਈ ਆ।
ਹਾਂਜੀ।
ਯਾਰ ਮੌਜੂਦਾ ਜਿਹੜਾ ਵਿਧਾਇਕ ਹੈ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਉੱਥੇ ਤੇ ਅਜਿਹਾ ਕੋਈ ਵੀ ਐਲੀਗੇਸ਼ਨ ਨਹੀਂ ਹੈਗਾ ਜਿਹੋ ਜਿਹੇ ਸੁਖਬੀਰ ਬਾਦਲ ਦੇ ਸੰਗੀਨ ਲੱਗੇ ਨੇ। ਤੇ ਪਵਿੱਤਰ ਸਿੰਘ ਨੂੰ ਕੁਲਦੀਪ ਸਿੰਘ ਧਾਲੀਵਾਲ ਛੱਡ ਕੇ ਸੁਖਬੀਰ ਬਾਦਲ ਕਿਉਂ ਚੰਗਾ ਲੱਗਣ ਲੱਗ ਪਿਆ?
<laughs> ਇਹ ਵੇਖੋ ਜੀ, ਤੁਹਾਨੂੰ ਮੈਂ ਪਹਿਲਾਂ ਦੱਸਿਆ ਵਾ ਵੀ ਵੇਖਣ ਨੂੰ ਲੱਗਦਾ ਤੁਹਾਨੂੰ ਵੀ ਕੋਈ ਐਲੀਗੇਸ਼ਨ ਨਹੀਂ ਲੱਗਾ, ਪਰ ਮੈਂ ਇਹ ਚੀਜ਼ ਵੇਖੀ ਆ ਕਿ ਨਾ ਤੇ ਕੋਈ ਵਰਕਰ ਖੁਸ਼ ਆ ਤੇ ਨਾ ਹੀ ਕੋਈ ਆਮ ਬੰਦਾ ਜਿਹੜਾ ਖੁਸ਼ ਆ ਪਾਰਟੀ ਤੋਂ, ਕਿਉਂਕਿ ਸਾਡੇ ਕੋਲ ਲੋਕ ਆਉਂਦੇ ਸੀ, ਅਸੀਂ ਵੀ ਲੋਕਾਂ ਨੂੰ ਦੱਸਦੇ ਹਾਂ ਵੀ ਜਾਓ ਕੰਮ ਕਰਵਾਓ, ਪਰ ਉਹ ਲੋਕ ਬਹੁਤ ਹੀ ਜ਼ਿਆਦਾ ਨਿਰਾਸ਼ ਹੋਏ।
ਹੂੰ। ਜੀ। ਜੀ।
ਉਹਨਾਂ ਦੇ ਕੋਲ ਪੁਰਾਣੀਆਂ ਪਾਰਟੀਆਂ ਦੇ ਵਿੱਚ ਵਰਕਰ ਦੀ ਵੀ ਪੁੱਛਗਿੱਛ ਹੈਗੀ ਸੀ, ਮਤਲਬ ਲੋਕਾਂ ਦੀ ਵੀ ਪੁੱਛਗਿੱਛ ਕੁਛ ਹੈਗੀ, ਪਰ ਇਹਨਾਂ ਨੇ ਤੁਹਾਨੂੰ ਦੱਸਿਆ ਵੀ ਉਹ ਕਿਸੇ ਨੂੰ ਵੀ ਉਹ ਚੀਜ਼ ਦੇ ਉੱਤੋਂ ਮਤਲਬ ਵਧਾ ਚੜਾ ਕੇ ਦਿਖਾਇਆ ਵਾ ਵੀ ਅਸੀਂ ਉਹਨਾਂ ਨੂੰ ਵੱਧ ਗਏ ਆ, ਘੱਟ ਨਹੀਂ ਆ।
ਹੂੰ। ਘੱਟ ਨਹੀਂ ਜੀ।
ਜਿਹੜੀ ਚੀਜ਼ ਅਸੀਂ ਸੋਚੀ ਵੀ ਇੱਕ ਇਮਾਨਦਾਰ ਪਾਰਟੀ ਆਉਂਦੀ, ਉਦੋਂ ਆਂਦੇ ਸੀ ਵੀ ਤੁਹਾਨੂੰ ਪੁੱਛ ਕੇ ਕੰਮ ਹੋਣਗੇ ਸਾਰੇ। ਜਿਹੜਾ ਵੀ ਬੰਦਾ ਅਸੀਂ ਚੁਣਦੇ ਸਾਂ ਨਾ ਕਿਸੇ ਪਿੰਡ ਚੋਂ ਜਾਂ ਵਾਰਡ ਚੋਂ, ਤੇ ਪਾਰਟੀ ਸਾਨੂੰ ਇਹੋ ਕਹਿੰਦੀ ਕਿ ਤੁਹਾਡੀ ਵਾਰਡ ਦੇ ਵਿੱਚ ਕੰਮ ਜਦੋਂ ਵੀ ਹੋਣਾ ਤੇ ਕੋਈ ਪੁੱਛ ਕੇ ਹੋਏਗਾ।
ਹੂੰ। ਕੁਛ ਹੋਏਗਾ।
ਹਾਂਜੀ, ਤੇ ਕੋਈ ਕੰਮ ਨਹੀਂ ਜੀ। ਮੈਂ ਆਪਣੀ ਵਾਰਡ 'ਚ ਪੰਜ ਸੱਤ ਕੰਮ ਕਹੇ ਸੀ, ਉਹਨਾਂ 'ਚ ਇੱਕ ਵੀ ਕੰਮ ਨਹੀਂ ਹੋਇਆ ਜੀ।
ਇੱਕ ਵੀ ਨਹੀਂ ਕੰਮ ਹੋਇਆ। ਸੋ ਫੇਰ ਮਤਲਬ ਕਿ ਉਹਨਾਂ ਦੇ ਘਰਾਂ ਦਾ ਹੀ ਦਰਵਾਜ਼ਾ ਖੜਕਾਉਣ ਦੀ ਨੌਬਤ ਆ ਗਈ ਜਿਨ੍ਹਾਂ ਨੂੰ ਸੱਤਾ ਚੋਂ ਪਾਸੇ ਕੀਤਾ ਸੀ।
ਬਿਲਕੁਲ। ਹਾਂਜੀ ਹਾਂਜੀ।
ਮੈਨੂੰ ਇੱਕ ਹੋਰ ਬੜੀ ਕਿਸੇ ਨੇ ਪਿਆਰੀ ਗੱਲ ਕੀਤੀ, ਮੈਂ ਉਹ ਵੀ ਤੁਹਾਡੇ ਕੋਲ ਪੁੱਛਣੀ। ਕਹਿੰਦਾ ਵੀ ਇੱਕ ਬੰਦਾ ਕਾਂਗਰਸ ਦਾ ਜਿਹਨੇ ਸਾਰੀ ਕਾਂਗਰਸ ਦੇ ਵੱਡੇ ਲੀਡਰਾਂ ਦਾ ਬੇੜਾ ਗਰਕ ਕੀਤਾ ਅਜਨਾਲੇ ਸ਼ਹਿਰ ਦਿਆਂ ਦਾ, ਜਿਹੜੇ ਰੀੜ੍ਹ ਦੀ ਹੱਡੀ ਸਨ ਨਾ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ ਦੇ ਕਾਂਗਰਸ ਵੇਲੇ, ਉਹਨਾਂ ਨੂੰ ਪਿੱਛੇ ਕਰਕੇ ਤੇ ਆਪਣੇ ਆਪ ਨੂੰ ਅੱਗੇ ਪੇਸ਼ ਕੀਤਾ।
ਹਾਂਜੀ। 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 ਜੀ।
ਕਹਿੰਦੇ ਅੱਜ ਧਾਲੀਵਾਲ ਸਾਹਿਬ ਦੇ ਨਾਲ ਵੀ ਉਹਦੇ ਦਫ਼ਤਰ 'ਚ ਉਹੀ ਬੰਦਾ ਹੈ ਜਿਹਨੇ ਸਾਰੀ ਆਮ ਆਦਮੀ ਪਾਰਟੀ ਨਾਲ ਜਿਹੜੇ ਜਿਹੜੇ ਵੋਟਰ ਨੇ, ਅਸਲੀ ਲੀਡਰ ਨੇ, ਉਹਨਾਂ ਨੂੰ ਪਿੱਛੇ ਕਰਕੇ ਤੇ ਸਾਰੀ ਸਿਆਸਤ ਆਪਣੇ ਦਫ਼ਤਰ ਤੱਕ, ਆਪਣੀ ਦੁਕਾਨ ਤੱਕ ਸੀਮਿਤ ਕਰ ਲਈ।
ਹਾਂਜੀ। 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 ਬਿਲਕੁਲ ਜੀ, ਬਿਲਕੁਲ।
ਲੋਕ ਕਹਿੰਦੇ ਆ ਵੀ ਯਾਰ ਜੇ ਇਸ ਬੰਦੇ ਨੂੰ ਅਸੀਂ, ਇਹ ਤਾਂ ਨਖਿੱਧ ਬੰਦਾ ਸੀ, ਇੱਕ ਨੰਬਰ ਦਾ ਨਖਿੱਧ ਸੀ, ਤੇ ਜੇ ਨਖਿੱਧ ਬੰਦੇ ਨੂੰ ਅੱਜ ਅਸੀਂ ਸਲੂਟ ਮਾਰਨਾ, ਫਿਰ ਇਹਦੇ ਰਾਹੀਂ ਕੰਮ ਲੈਣਾ, ਇਹਦੇ ਨਾਲੋਂ ਚੰਗਾ ਨਹੀਂ ਹੈ ਫਿਰ?
ਬਿਲਕੁਲ ਬਿਲਕੁਲ। ਹਾਂਜੀ।
ਚਲੋ ਮੈਂ ਹੁਣ ਮੇਰਾ ਕੋਈ ਇੰਟਰਸਟ ਨਹੀਂ ਹੈਗਾ ਬੋਨੀ ਵੱਲ ਵੀ ਤੇ ਨਾ ਹੀ ਸਰਦਾਰ ਕੰਵਰ ਪ੍ਰਤਾਪ ਸਿੰਘ ਵੱਲ।
ਹਾਂਜੀ।
ਕਹਿੰਦੇ ਚੱਲ ਯਾਰ ਰਾਜ ਰੋਕ ਤੇ ਲਈਦਾ ਸੀ, ਗੱਲ ਜੇ ਸਾਨੂੰ ਕਰ ਲੈਂਦਾ ਤਾਂ ਅਸੀਂ ਵੀ ਗਾੜੀਓਂ ਕਰ ਹੀ ਲਈਦੀ ਸੀ, ਤੇ ਗੱਲ ਉੱਥੇ ਠੱਪੀ ਜਾਂਦੀ ਸੀ, ਅੱਗੇ ਪਿੱਛੇ ਕੰਮ ਹੋ ਜਾਂਦਾ ਸੀ।
ਬਿਲਕੁਲ। ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ ਹੁਣ ਸਾਨੂੰ ਸਾਨੂੰ ਤੇ ਅਜੇ ਤੱਕ ਇਹ ਨਹੀਂ ਪਤਾ ਲੱਗਣ ਡਿਆ ਵੀ ਸਰਕਾਰ ਅਜਨਾਲੇ ਦੇ ਵਿੱਚ ਇੱਥੇ ਲੀਡਰ ਕਿਹੜਾ ਆਇਆ ਪਾਰਟੀ ਵੱਲੋਂ ਜਿਹਦੇ ਕੋਲ ਕੰਮ ਕਰਾਈਏ।
ਮੈਂ ਤੇ ਇਹ ਚੀਜ਼ ਵੇਖੀ ਜੇ ਕਿ ਕੁਛ ਬੰਦੇ ਨੇ ਉਹ ਆਣ ਕੇ ਦੱਸਦੇ ਨੇ ਵੀ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਕੰਮ ਕਰਵਾਉਣ ਨੂੰ ਚੰਗਾ ਤੁਸੀਂ ਦੂਜੀਆਂ ਪਾਰਟੀਆਂ ਤੋਂ ਚੱਲ ਜਾਓਗੇ ਨਾ ਤੇ ਤੁਹਾਡੀ ਉੱਥੇ ਸੁਣਵਾਈ ਫਿਰ ਵੀ ਹੁੰਦੀ ਜੇ।
ਹੂੰ ਹੂੰ ਅੱਛਾ, ਉਹਨਾਂ ਦਾ ਕੰਮ ਹੋ ਜਾਂਦਾ।
ਹਾਂਜੀ, ਉਹਨਾਂ ਦਾ ਕੰਮ ਅਫਸਰ ਵੀ ਸੁਣਦੇ ਨੇ, ਗਿਣਦੇ ਨੇ, ਕਿਉਂਕਿ ਉਹਨਾਂ ਨੇ ਆਪਣੀਆਂ ਸਰਕਾਰਾਂ ਦੇ ਵਿੱਚ ਅਫਸਰਾਂ ਦੇ ਨਾਲ ਚੰਗੇ ਸਲੂਕ ਰੱਖੇ ਨੇ ਤੇ ਉਹਨਾਂ ਨੇ ਵਧੀਆ ਵਿਚਰੇ ਨੇ ਉਹਨਾਂ ਦੇ ਨਾਲ, ਤੇ ਉਹ ਉਹਨਾਂ ਦੀ ਇੱਜ਼ਤ ਮਾਣ ਕਰਦੇ ਨੇ।
ਹਾਂ।
ਪਰ ਆਮ ਆਦਮੀ ਪਾਰਟੀ ਵਾਲਿਆਂ ਦਾ ਓਨਾ ਨਹੀਂ ਜੇ ਰੁਤਬਾ ਹੈਗਾ ਵੀ ਜਾ ਕੇ ਟੌਰ ਨਾਲ ਬਹਿ ਕੇ ਕੋਈ ਕੰਮ ਕਰਵਾ ਲੈਣ।
ਨਹੀਂ ਪਵਿੱਤਰ ਜੀ, ਜਦੋਂ ਤੁਸੀਂ ਇੱਕ ਰਿਜ਼ਾਈਨ ਲੈਟਰ ਭੇਜਿਆ ਸੀ ਮੈਨੂੰ ਵੀ ਵੀ ਆ ਮੇਰੀ ਖਬਰ ਲਾ ਦਿਓ, ਮੈਂ ਤੁਹਾਨੂੰ ਪੁੱਛਿਆ ਵੀ ਤੁਸੀਂ ਪਾਰਟੀ ਨੂੰ ਭੇਜਿਆ, ਤੁਸੀਂ ਕਿਹਾ ਵੀ ਮੈਂ ਧਾਲੀਵਾਲ ਸਾਹਿਬ ਨੂੰ ਭੇਜ ਦਿੱਤਾ, ਉਹਨਾਂ ਦੇ ਬਾਕੀ ਜਿਹੜੇ ਨੁਮਾਇੰਦੇ ਉਹਨਾਂ ਨੂੰ ਵੀ ਭੇਜ ਦਿੱਤਾ।
ਹਾਂਜੀ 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 ਹਾਂਜੀ, ਬਿਲਕੁਲ।
ਚਲੋ ਖਬਰਾਂ ਵੀ ਲੱਗ ਗਈਆਂ ਕਿ ਤੁਸੀਂ ਪਾਰਟੀ ਛੱਡੀ।
ਹਾਂਜੀ।
ਉਸ ਤੋਂ ਬਾਅਦ ਮੰਤਰੀ ਸਾਹਿਬ ਦਾ ਜਾਂ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਦਾ ਜਿਹੜੇ ਸੱਤਾ ਵੇਖਦੇ ਪਏ, ਉਹਨਾਂ ਦਾ ਬੇਟਾ ਵੀ ਇੱਥੇ ਵੇਂਦਾ ਪਿਆ ਦਫ਼ਤਰ, ਸਰਦਾਰ ਖੁਸ਼ਪਾਲ ਸਿੰਘ ਧਾਲੀਵਾਲ ਵੱਡੇ ਨੇ, ਸਤਿਕਾਰਯੋਗ ਨੇ, ਉਹਨਾਂ ਦੇ ਨੂੰਹ ਨੇ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ, ਸੁਲਝੇ ਹੋਏ ਨੇ, ਜਿਹਦੇ ਅੱਗੇ ਐਡਵੋਕੇਟ ਨਾ ਅੱਗੇ ਲੱਗ ਗਿਆ, ਉਹਨੇ ਪੜ੍ਹਾਈ ਕੀਤੀ ਹੁੰਦੀ ਹੈ ਹਨਾ, ਉਹਨੂੰ ਸਮਝ ਹੁੰਦੀ ਹੈ ਦੁਨੀਆਦਾਰੀ ਦੀ।
ਹਾਂਜੀ। ਹਾਂਜੀ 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 ਹਾਂਜੀ, ਬਿਲਕੁਲ।
ਕਿਸੇ ਨੇ ਵੀ ਤੁਹਾਡੇ ਨਾਲ ਸੰਪਰਕ ਨਹੀਂ ਕੀਤਾ ਵੀ ਪਵਿੱਤਰ ਜੀ ਨਹੀਂ, ਤੁਸੀਂ ਤੇ ਪਾਰਟੀ ਦੀ ਜੜ ਲਾਉਣ ਵਾਲੇ ਬੰਦੇ ਹੋ, ਤੁਸੀਂ ਤੇ ਪਾਣੀ ਪਾ ਕੇ ਇਹਨੂੰ ਬੂਟੇ ਨੂੰ ਜਵਾਨ ਕਰਨ ਵਾਲੇ ਹੋ, ਤੇ ਜੇ ਤੁਸੀਂ ਛੱਡ ਕੇ ਤੇ ਪਾਰਟੀ ਕਿਸ ਤਰ੍ਹਾਂ ਚੱਲੇਗੀ?
ਬਿਲਕੁਲ ਜੀ। ਆਪਣਾ ਜਦੋਂ ਧਾਰੀਵਾਲ ਸਾਹਿਬ ਮਿਲਦੇ ਹੁੰਦੇ ਸੀ ਨਾ, ਤੇ ਉਹਨਾਂ ਨੇ ਮੇਰੇ ਮੋਢੇ ਤੇ ਹੱਥ ਮਾਰ ਕੇ ਕਹਿਣਾ ਜੀ ਇਹ ਸਾਡਾ ਬਾਬਾ ਬੋਹੜ ਆ ਤੇ ਪ੍ਰਧਾਨ ਜੀ ਨੇ ਬਹੁਤ ਮਿਹਨਤ ਕੀਤੀ ਆ ਤੇ ਇਹਨਾਂ ਨੇ ਆਪਣਾ ਪਾਰਟੀ ਅਜਨਾਲੇ 'ਚ ਬਣਾਈ ਤੇ ਅਸੀਂ ਅੱਜ ਐਮਐਲਏ ਬਣੇ ਆ।
ਹੂੰ ਹਾਂ।
ਪਰ ਮੈਂ ਇਹ ਚੀਜ਼ ਵੇਖੀ ਕਿ ਜਦੋਂ ਮੈਂ ਰਿਜ਼ਾਈਨ ਕੀਤਾ ਵਾ ਤੇ ਕਿਸੇ ਬੰਦੇ ਨੇ ਵੀ ਮੈਨੂੰ, ਮਤਲਬ ਜਿਹੜਾ ਕੋਈ ਦਫ਼ਤਰ ਦੇ ਵਿੱਚ ਲਾ ਲਓ ਜਾਂ ਕੋਈ ਆਪਣਾ ਧਾਰੀਵਾਲ ਦੇ ਸਾਹਿਬ ਘਰੋਂ ਲਾ ਲਓ, ਕਿਸੇ ਨੇ ਵੀ ਮੇਰੇ ਤੱਕ ਪਹੁੰਚ ਨਹੀਂ ਕੀਤੀ ਸਿੱਧੀ ਡਾਇਰੈਕਟ ਵੀ ਆਪਣਾ ਪਵਿੱਤਰ ਜੀ ਤੁਸੀਂ ਕੀ ਗੱਲ ਹੋਈ, ਕਿਉਂ ਛੱਡ ਰਹੇ ਜੀ ਜਾਂ ਕੀ ਪ੍ਰੋਬਲਮ ਹੈ ਤੁਹਾਨੂੰ ਨਾ।
ਹੂੰ
ਮਤਲਬ ਪਾਰਟੀ ਦੇ ਹੋਰ ਵਿੱਚ ਜਿਹੜੇ ਬੰਦੇ ਨੇ ਸੀਨੀਅਰ, ਉਹਨਾਂ ਨੇ ਆਪਣਾ ਗੱਲਬਾਤ ਕੀਤੀ ਵੀ ਪਵਿੱਤਰ ਜੀ ਕੀ ਗੱਲ। ਮੈਂ ਯਾਰ ਵੀ ਮੇਰਾ ਕੰਮ ਨਹੀਂ ਕੋਈ ਹੋ ਰਿਹਾ ਤੇ ਮੇਰਾ ਪ੍ਰਧਾਨ ਜੀ ਪ੍ਰਧਾਨ ਜੀ ਨੂੰ ਕੀ ਕਰਨਾ ਵੀ ਦਫ਼ਤਰੇ ਗਏ, ਆਓ ਪ੍ਰਧਾਨ ਜੀ ਆਓ ਜੀ, ਤੇ ਪ੍ਰਧਾਨ ਜੀ ਨੇ ਜਿਹੜਾ ਕੰਮ ਕਿਹਾ ਉਹ ਤੇ ਹੋਣ ਨਹੀਂ ਦਿਆ।
ਹੂੰ ਠੀਕ ਹੈ, ਉਹ ਨਹੀਂ।
ਤੇ ਜਿਹੜੇ ਲੋਕੀ ਨੇ ਉਸ ਵਰਕਰ ਜਿਹੜੇ ਆਪਣਾ ਛੋਟੇ ਲੈਵਲ ਤੇ ਜਿਹੜੇ ਵਰਕਰ ਹੁੰਦੇ ਨਾਲ ਸਾਡੇ, ਉਹ ਆਪਣੇ ਨਾਲ ਭਾਈਚਾਰਕ ਤੌਰ ਤੇ ਵੀ ਜੁੜੇ ਸੀ ਤੇ ਉਸ ਤਰ੍ਹਾਂ ਪਾਰਟੀ ਕਰਕੇ ਵੀ ਜੁੜੇ।
ਹੂੰ
ਜਦੋਂ ਉਹ ਆਉਂਦੇ ਨੇ ਕਿ ਪਵਿੱਤਰ ਜੀ ਪੁਰਾਣੇ ਨੇ ਆਪਣਾ ਤੇ ਇਹਨਾਂ ਦੀ ਸੁਣਵਾਈ ਉੱਥੇ ਜ਼ਿਆਦਾ, ਤੇ ਉਹਨਾਂ ਨੇ ਕੰਮ ਸਾਨੂੰ ਕਹਿਣਾ ਤੇ ਅਸੀਂ ਅੱਗੇ ਕਹਿਣਾ, ਤੇ ਉਹ ਉਦੋਂ ਹੀ ਫੋਨ ਵੀ ਹੋ ਜਣੇ, ਸਾਰਾ ਕੁਝ ਕਹਿ ਵੀ ਦੇਣਾ, ਪਰ ਉਹ ਕੰਮ ਨਹੀਂ ਹੋਣਾ।
ਹੂੰ
ਤੇ ਮੈਂ ਇਹ ਚੀਜ਼ ਵੇਖੀ ਕਿ ਜਦੋਂ ਕੰਮ ਨਹੀਂ ਹੋਣਾ ਤੇ ਫਿਰ ਅਸੀਂ ਲੋਕਾਂ ਦੇ ਕੰਮ ਹੀ ਨਹੀਂ ਆ ਸਕਦੇ, ਤੇ ਫਿਰ ਅਸੀਂ ਪਾਰਟੀ 'ਚ ਕੀ ਕਰਨਾ।
ਸੋ ਸੋ ਇੱਕ ਨਾ ਮੈਨੂੰ ਹੋਰ ਲੀਡਰ ਮਿਲਿਆ, ਲੀਡਰ ਹੀ ਆ ਕਿਉਂਕਿ ਅਜਨਾਲੇ ਦਾ, ਉਹਨੇ ਵੀ ਬੜਾ ਨਾ ਬੂਥ ਤੇ ਜਾ ਜਾ ਕੇ ਨਾ ਡਿਊਟੀ ਦਿੱਤੀ ਦੋ ਹਜ਼ਾਰ ਬਾਈ ਚ, ਆਪ ਵੋਟਾਂ ਲਿਸਟ ਕਰ ਕਰਕੇ ਪਵਾਈਆਂ, ਉਹਨੂੰ ਵੀ ਲੀਹੋਂ ਲਾਤਾ।
ਹਾਂਜੀ, ਹਾਂਜੀ ਹਾਂਜੀ, ਬਿਲਕੁਲ।
ਉਹ ਮੈਨੂੰ ਭਰੇ ਬਾਜ਼ਾਰ ਮਿਲਿਆ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜਨਾਬ ਅਸੀਂ ਤਾਂ ਤੁਹਾਡੇ ਨਾਲ ਜੁੜੇ ਆ ਵੀ ਤੁਹਾਡੇ ਕੋਲ ਕੰਮ ਕੁਮ ਲੈ ਲਾਂਗੇ ਕੋਈ, ਹੂੰ ਸਾਨੂੰ ਵੀ ਪੱਤਰਕਾਰਾਂ ਨੂੰ ਮਾੜੇ ਮੋਟੇ ਹੁੰਦੇ ਆ, ਨਿੱਕੇ ਨਿੱਕੇ ਕੰਮ ਸਾਡੇ ਵੀ ਹੁੰਦੇ।
ਹਾਂਜੀ ਜੀ,
ਕਹਿੰਦੇ ਯਾਰ ਉਹ ਬੰਦਾ ਠੱਗੀ ਮਾਰ ਗਿਆ ਮੇਰੇ ਨਾਲ, ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੇ ਨਾਲ ਕੋਈ ਠੱਗੀ ਮਾਰ ਗਿਆ?
ਬਿਲਕੁਲ।
ਬੜਿਆਂ ਨੇ ਠੱਗੀ ਮਾਰੀ ਆ ਜੀ।
ਅੱਛਾ।
ਜਦੋਂ ਇਹਨਾਂ ਨੂੰ ਲੋੜ ਹੁੰਦੀ ਆ ਤੇ ਉਦੋਂ ਤੇ ਪ੍ਰਧਾਨ ਜੀ ਪ੍ਰਧਾਨ ਜੀ, ਤੇ ਸਵੇਰ ਦੀ ਚਾਹ ਵੀ ਇੱਥੇ ਹੁੰਦੀ ਸੀ ਦੁਕਾਨ ਤੇ।
ਹਾਂ ਜੀ, ਅੱਛਾ।
ਤੇ ਉਹ ਜਦੋਂ ਤੋਂ ਪ੍ਰਧਾਨ ਬਣ ਗਏ ਮੁੜ ਕੇ ਨਹੀਂ ਆਪਣਾ ਬਾਅਦ ਚ ਪੁੱਛਿਆ ਸਾਨੂੰ।
ਅੱਛਾ, ਜਦੋਂ ਜਦੋਂ ਦੇ ਵਿਧਾਇਕ ਬਣ ਗਏ, ਜਦੋਂ ਦੇ ਵਿਧਾਇਕ ਬਣ ਗਏ ਫਿਰ ਨਹੀਂ ਪੁੱਛਿਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਤੇ ਅਸੀਂ ਤੇ ਮਤਲਬ ਪੂਰਾ ਮਿਹਨਤ, ਕਿਹੜਾ ਕੋਈ ਧਰਨਾ ਲੱਗਦਾ ਸੀ ਇੱਥੇ, ਕੋਈ ਰੋਸ ਪ੍ਰਦਰਸ਼ਨ ਸੀ ਜਾਂ ਕੋਈ ਵੀ ਪਾਰਟੀ ਦੀ ਮੁਹਿੰਮ ਦੇ ਤਹਿਤ ਕੰਮ ਸੀ, ਪੋਸਟਰ ਲਾਉਣ ਤੋਂ ਲੈ ਕੇ ਹਰ ਕੰਮ, ਤੁਹਾਨੂੰ ਮੈਂ ਫੋਟੋਆਂ ਦੇ ਦਾਂਗਾ, ਧਾਰੀਵਾਲ ਸਾਹਿਬ ਦੇ ਨਾਲ ਹਰ ਕੰਮ ਕੀਤਾ, ਪਾਰਟੀ ਦੇ ਨਾਲ ਕੀਤਾ ਵਾ, ਤੇ ਪਰ ਆਪਣਾ ਮੁੱਲ ਨਹੀਂ ਪਿਆ ਉਹਦਾ।
ਤੇ ਹਾਂਜੀ, ਹੂੰ ਹਰ ਕੰਮ ਕੀਤਾ। ਤੇ ਸੋ ਨਹੀਂ ਤੁਹਾਡਾ ਕੱਲਿਆਂ ਦਾ ਨਹੀਂ ਪਿਆ ਕਿ ਜਾਂ ਜਿਹੜੇ ਪੁਰਾਣੇ ਵਰਕਰ ਆ ਸਾਰੇ, ਸਾਰੇ ਵਰਕਰਾਂ ਦਾ?
ਨਹੀਂ ਨਹੀਂ ਸਰ, ਬੜੇ ਪੁਰਾਣੇ ਵਰਕਰ ਜੀ, ਮੇਰੇ ਨਾਲ ਦੇ ਜਿਹੜੇ ਬੰਦੇ ਆਮ ਵਾਰਡ ਇੰਚਾਰਜ ਉਹਨਾਂ ਲਾਏ, ਉਹ ਵਾਰਡ ਇੰਚਾਰਜ ਵੀ ਆਪਣੀ ਛੱਡ ਗਏ ਨੇ, ਘਰੇ ਆਪਣੇ ਬੈਠੇ ਨੇ, ਆਪਣੇ ਕੰਮ 'ਚ ਦਏ ਨੇ, ਉਹ ਸਮਾਂ ਹੀ ਦਏ ਨੇ ਵੇਖਣ।
ਹਾਂ, ਨਹੀਂ ਤੇ ਇਹ ਪਵਿੱਤਰ ਜੀ, ਪਵਿੱਤਰ ਜੀ ਕੰਮ ਦੀ ਮੈਨੂੰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਮੁੱਲ ਨਹੀਂ ਪਿਆ, ਬੜਾ ਵਧੀਆ ਸ- ਜਵਾਬ ਤੁਸੀਂ ਦਿੱਤਾ, ਮੁੱਲ ਨਹੀਂ, ਮੁੱਲ ਕਿਤਨੀ ਪਿਆ?
ਹਾਂਜੀ ਹਾਂਜੀ
ਕੋਈ ਜਿਸ ਤਰ੍ਹਾਂ ਕਹਿੰਦੇ ਰੇਤ ਸ਼ਰੇਆਮ ਨਿਕਲਦੀ ਹੈ, ਕੁਝ ਬੰਦੇ ਰੱਖਦੇ, ਉਹ ਚੋਂ ਨਹੀਂ ਤੁਹਾਨੂੰ ਹਿੱਸਾ ਮਿਲਿਆ, ਸੁਣਿਓ, ਜਾਂ ਜਿਵੇਂ ਨਗਰ ਪੰਚਾਇਤ ਦਾ ਸਾਰਾ ਕੰਮ ਕਾਰ ਚੱਲਦਾ, ਗਲੀਆਂ ਨਾਲੀਆਂ ਬਣਦੀਆਂ ਨੇ, ਉਹ 'ਚ ਵੀ ਕਹਿੰਦੇ ਕੋਈ ਨਾ ਕੁਝ ਹੁੰਦਾ, ਜੋ ਲੋਕੀ ਦੱਸਦੇ, ਕਿਉਂਕਿ ਪ੍ਰੂਫ ਨਹੀਂ ਹੁੰਦੀਆਂ ਗੱਲਾਂ, ਉਹ ਚੋਂ ਨਹੀਂ ਮਿਲਿਆ, ਜਾਂ ਤੁਹਾਡੇ ਰਾਹੀਂ ਨਹੀਂ ਕੰਮ ਹੋਇਆ, ਅਜਿਹਾ ਮੁੱਲ ਨਹੀਂ ਪਿਆ ਕਿ ਜਾਂ ਤੁਸੀਂ ਆਪਣੀ ਨਜ਼ਰ 'ਚ ਕਿਹੜਾ ਮੁੱਲ ਕਹਿੰਦੇ ਹੋ?
ਜੀ। ਹਾਂਜੀ। ਵੇ ਵੇਖੋ ਜੀ, ਇਹਨਾਂ ਚੀਜ਼ਾਂ ਤੋਂ ਅਸੀਂ ਬੜੇ ਅੱਗੇ ਨਿਕਲੇ ਆ ਵੀ ਅਸੀਂ ਇਹਨਾਂ ਚੀਜ਼ਾਂ 'ਚ ਨਹੀਂ ਪੈਣਾ।
ਦੂਰ ਹੋ।
ਹਾਂਜੀ, ਦੂਰ ਆ ਇਹਨਾਂ ਚੀਜ਼ਾਂ ਤੋਂ। ਤੇ ਅਸੀਂ ਸਿਰਫ ਮੁੱਲ ਇਹੋ ਹੀ ਚਾਹੁੰਦੇ ਹਾਂ ਕਿ ਸਾਡਾ ਗਿਆਨ ਦਾ ਇੱਜ਼ਤ ਮਾਣ ਹੋਵੇ।
ਹੂੰ
ਜਿਹੜਾ ਕੋਈ ਸਾਡੇ ਨਾਲ ਬੰਦਾ ਜਾ ਰਿਹਾ ਵਾ, ਕੋਈ ਵੀ ਆਪਣਾ ਵੋਟਰ ਆ ਜਾਂ ਸਪੋਰਟਰ ਆ, ਉਹਦਾ ਕੋਈ ਕੰਮ ਆ ਤੇ ਉਹ ਥਾਣੇ ਠਪਾਣੇ ਜਾਂ ਆਪਣਾ ਅਸੀਂ ਦਫ਼ਤਰ ਦੇ ਵਿੱਚ ਜਾ ਕੇ ਕਹੀਏ ਤੇ ਪਹਿਲ ਦੇ ਆਧਾਰ ਤੇ ਉਹਦਾ ਕੰਮ ਹੋਵੇ।
ਹੂੰ ਪਹਿ- ਪਹਿਲ ਦੇ ਦਾ।
ਅਸੀਂ ਇਹੋ ਹੀ ਮੁੱਲ ਚਾਹੁੰਦੇ ਹਾਂ, ਹੋਰ ਅਸੀਂ ਕਿਸੇ ਅਹੁਦੇ ਦੀ ਭੁੱਖ ਨਹੀਂ ਰੱਖੀ। ਆਪਣਾ ਕੋਈ ਵੀ ਪਾਰਟੀ ਦਾ ਬੰਦਾ ਜਿਹੜਾ ਵੀ ਆਪਣਾ ਮੋਹਤਬਰ ਆ, ਕੋਈ ਹਲਕਾ ਇੰਚਾਰਜ ਆ ਜਾਂ ਕੋਈ ਆਪਣਾ ਲੋਕ ਸਭਾ ਇੰਚਾਰਜ ਆ, ਤੇ ਉਹ ਮੈਨੂੰ ਆ ਕੇ ਇੰਨੀ ਗੱਲ ਕਹਿ ਦੇਣ ਵੀ ਪਵਿੱਤਰ ਤੂੰ ਆ ਸਾਡੇ ਕੋਲ ਅਹੁਦਾ ਮੰਗਿਆ ਸੀ।
ਹਾਂ ਹੂੰ
ਅੱਜ ਤੱਕ ਪਾਰਟੀ ਦੇ ਕੋਲੋਂ ਕੋਈ ਵੀ ਅਹੁਦਾ ਛੋਟੇ ਤੋਂ ਲੈ ਕੇ ਵੱਡੇ ਤੱਕ ਕੋਈ ਅਹੁਦਾ ਨਹੀਂ ਮੰਗਿਆ।
ਤੇ ਤੇ ਪਵਿੱਤਰ ਜੀ ਮੈਨੂੰ ਇੱਕ ਗੱਲ ਦੱਸਿਓ, ਅੱਜ ਤੁਸੀਂ ਕਦੀ ਕੰਸੀਡਰ ਨਹੀਂ ਕਰਦੇ, ਆਪਣੇ ਆਪਣਾ ਵਿਚਾਰ ਨਹੀਂ ਕਰਦੇ ਬਹਿ ਕੇ ਵੀ ਯਾਰ ਮੈਂ ਤੇ ਹੈਗਾ ਹਾਂ ਇਮਾਨਦਾਰ ਪੁੱਤ ਹਾਂ ਪਾਰਟੀ ਦਾ, ਤੇ ਇੱਥੇ ਤੇ ਨਲਾਇਕ ਪੁੱਤਰਾਂ ਦੀ ਬੱਲੇ ਬੱਲੇ ਸੀ, ਤੇ ਮੈਂ ਮੈਂ ਤੇ ਨਹੀਂ ਕਿਤੇ ਗਲਤ ਰਾਹ ਤੁਰ ਪਿਆ ਵੀ ਮੈਂ ਇਨਸਾਫ ਮੰਗਣ ਚੱਲ ਗਿਆ, ਅਗਲਿਆਂ ਕਿਹਾ ਨਹੀਂ ਇੱਥੇ ਤੇ ਯਾਰ ਉਹ ਪੁਰਾਣੇ ਬੰਦੇ ਦੀ ਲੋੜ ਹੈ ਜਿਹੜੇ ਪਹਿਲਾਂ ਸਿਸਟਮ ਨੂੰ ਰਨ ਕਰਦੇ ਸੀ, ਹੇਰਾ ਫੇਰੀਆਂ ਦੇ ਨਾਲ ਜਾਲ ਸਾਜ਼ੀ, ਸਾਨੂੰ ਤਾਂ ਉਹਨਾਂ ਬੰਦੇ ਦੀ ਲੋੜ ਹੈ।
ਬਿਲਕੁਲ। ਹਾਂਜੀ, ਬਿਲਕੁਲ ਜੀ ਬਿਲਕੁਲ। ਇਹੋ ਇਹੋ ਚੀਜ਼ ਨੇ ਸਾਨੂੰ ਆਪਣਾ ਪਿੱਛੇ ਕੀਤਾ ਜੇ, ਕਿਉਂਕਿ ਅਸੀਂ ਉਹ ਜਿਹੜੇ ਆਪਣਾ ਮੱਕੜੀ ਜਾਲ ਹੁੰਦਾ ਨਾ, ਉਹ ਨਹੀਂ ਜਾਣਦੇ।
ਹਾਂ ਹੂੰ ਅੱਛਾ।
ਸਿਆਸਤ ਦੇ ਵਿੱਚ ਜਿਹੜਾ ਆਪਣਾ ਮਤਲਬ ਲੀਡਰਾਂ ਦੇ ਨਾਲ ਲਾਗੇ ਹੋ ਕੇ ਲੀਡਰਾਂ ਨੂੰ ਗੁਣ ਦੇਣੇ ਵੀ ਕਿੱਧਰੋਂ ਕਿਸ ਤਰ੍ਹਾਂ ਮਾਲ ਆਉਣਾ ਤੇ ਕਿਸ ਤਰ੍ਹਾਂ ਅਸੀਂ ਜਾਣਾ, ਤੇ ਆਪ ਵੀ ਖਾਣਾ ਤੇ ਇਹਨਾਂ ਨੂੰ ਖਵਾਉਣਾ, ਉਹ ਸਾਨੂੰ ਨਾ ਆਉਂਦਾ ਸੀ ਤੇ ਨਾ ਹੀ ਸਿੱਖਿਆ ਸੀ ਤੇ ਨਾ ਹੀ ਅੱਜ ਤੱਕ ਸਿੱਖਣਾ ਵਾ, ਕਿਉਂਕਿ ਅਸੀਂ ਤੇ ਸਿਰਫ ਇਮਾਨਦਾਰੀ ਦੇ ਨਾਲ ਸਿਆਸਤ ਕੀਤੀ ਆ।
ਹੂੰ ਅੱਛਾ। ਹਾਂ
ਤੇ ਜਿੰਨੇ ਵੀ ਆਪਣੇ ਨਾਲ ਵਰਕਰ ਸੀ ਉਹ ਸਾਰੇ ਤਕਰੀਬਨ ਇਹੋ ਚੀਜ਼ ਦੇ ਭੁੱਖੇ ਵੀ ਇੱਜ਼ਤ ਮਾਣ ਚਾਹੀਦਾ ਤੇ ਕੰਮ ਹੋਣੇ ਚਾਹੀਦੇ ਉਹਨਾਂ ਦੇ ਕਹਿਣ ਤੇ। ਸਾਨੂੰ ਕਿਸੇ ਵੀ ਆਪਣਾ ਕੋਈ ਕੰਮ ਨਹੀਂ ਮੰਗਿਆ ਸੀ, ਕੋਈ ਵੀ ਅਸੀਂ ਇਹੋ ਜਿਹਾ ਹਿੱਸੇ ਪੱਤੀ ਨਹੀਂ ਮੰਗੀ ਵੀ ਜਿਹੜਾ ਸਾਡਾ ਮੁੱਲ ਨਹੀਂ ਪਿਆ। ਅਸੀਂ ਇਹੋ ਜਿਹੀ ਕੋਈ ਮੰਗ ਹੀ ਨਹੀਂ ਰੱਖੀ। ਮੰਗ ਰੱਖੀ ਹੋਵੇ ਤੇ ਸਾਡੀ ਪੂਰੀ ਨਾ ਹੋਵੇ ਤਾਂ ਅਸੀਂ ਕਹੀਏ ਵੀ ਅਸੀਂ ਆਹ ਕੰਮ ਮੰਗਿਆ ਸੀ ਜਾਂ ਇੱਥੇ ਤੇ ਸਾਨੂੰ ਮਿਲਿਆ ਨਹੀਂ। ਅਸੀਂ ਸਿਰਫ ਇੱਥੋਂ ਤੱਕ ਸੀਮਤ ਆ ਕਿ ਸਾਡੇ ਕੰਮ ਹੋਣੇ ਚਾਹੀਦੇ ਨੇ ਜਿਹੜੇ ਜਾਇਜ਼ ਨੇ, ਕੋਈ ਨਜਾਇਜ਼ ਕੰਮ ਨਹੀਂ ਅਸੀਂ ਕਰਵਾਉਂਦੇ ਹਾਂ। ਜਾਇਜ਼ ਕੰਮ ਹੀ ਕਹੇ, ਉਹ ਉਹਨਾਂ ਚੋਂ ਇੱਕ ਵੀ ਕੰਮ ਨਹੀਂ ਹੁੰਦਾ। ਇਸ ਕਰਕੇ ਅਸੀਂ ਸਰਕਾਰ ਨੂੰ ਛੱਡਤਾ ਵੀ ਕੱਲ ਨੂੰ ਲੋਕ ਇਹ ਨਾ ਕਹਿਣ ਵੀ ਪੰਜ ਸਾਲ ਉਧਰ ਨਜ਼ਾਰੇ ਲੈ ਲਏ ਆ ਤੇ ਹੁਣ ਇੱਧਰ ਆ ਗਏ ਨੇ।
ਹੁਣ ਤੇ ਸੋ ਪਵਿੱਤਰ ਜੀ, ਹੁਣ ਆਉਣ ਵਾਲੇ ਸਮੇਂ 'ਚ ਕੀ ਸੋਚਿਆ ਵੀ ਇਹਨਾਂ ਨਾਲ ਤੁਰਨਾ ਆ ਜਾਂ ਨਹੀਂ ਤੁਰਨਾ, ਕਿ ਜਾਂ ਪੱਕੀ ਦੂਰੀ ਲਈ ਲਾਈਨ ਖਿੱਚਤੀ ਆ ਵੀ ਨਹੀਂ ਹੋਣੀ?
ਨਹੀਂ, ਇਹਨਾਂ ਨਾਲ ਜੀ ਕਿਸੇ ਕੀਮਤ ਤੇ ਨਹੀਂ ਜੀ।
ਆਮ ਆਦਮੀ ਪਾਰਟੀ ਨਾਲ ਕਿਸੇ ਕੀਮਤ ਨਹੀਂ,
ਨਹੀਂ, ਆਮ ਆਦਮੀ ਪਾਰਟੀ ਦਾ ਤੇ ਨਾ ਹੀ ਖਤਮ ਕਰ ਦੋ ਉਹਦੇ।
ਮਤਲਬ ਵਰਕਾ ਹੀ ਪਾੜਦਾ ਤੁਸੀਂ।
ਇਹ ਤੇ ਤੁਸੀਂ ਵੇਖਿਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਨਾ ਵੀ ਆ ਦਿੱਲੀ 'ਚ ਤੇ ਫੇਰ ਥੋੜੀਆਂ ਬਹੁਤੀਆਂ ਸੀਟਾਂ ਆ ਗਈਆਂ, ਤੇ ਜਿਸ ਤਰ੍ਹਾਂ ਭਗਵੰਤ ਮਾਨ ਜੀ ਸੁਖਬੀਰ ਬਾਦਲ ਹੋਰਾਂ ਨੂੰ ਟੀਚਰਾਂ ਕਰਦੇ ਹੁੰਦੇ ਨੇ ਵੀ ਇਹਨਾਂ ਕੋਲ ਦੋ ਹੀ ਬੰਦੇ ਆ, ਤਿੰਨ ਹੀ ਬੰਦੇ ਆ, ਸਕੂਟਰ ਤੇ ਚੱਲ ਜਾਣ, ਤੇ ਮੈਂ ਨਾ ਵੀ ਇਹਨਾਂ ਦੀ ਤੇ ਕੰਡੀਸ਼ਨ ਉਹ ਤੋਂ ਵੀ ਥੱਲੇ ਜਾਣੀ ਹੈ।
ਹੂੰ ਹੂੰ ਅੱਛਾ, ਨਹੀਂ ਵੈਸੇ ਨਾ ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਹੋਰ ਗੱਲ ਕਰਾਂ,
ਜੋ ਹਾਲ ਇਹਨਾਂ ਦਾ ਪੰਜਾਬ 'ਚ ਹੋਣਾ ਨਾ, ਇਹ ਵੀ ਇੱਕ ਇਤਿਹਾਸ ਹੀ ਰਚਿਆ ਜਾਣਾ ਜਿ- ਜਿਸ ਤਰ੍ਹਾਂ ਪਹਿਲਾਂ ਰਚਿਆ ਗਿਆ ਨਾ। ਇਹ
ਨਹੀਂ ਵੈਸੇ ਵੈਸੇ ਕਈ ਬੰਦੇ ਕਹਿੰਦੇ ਵੀ ਜਿਹੜੇ ਸਿਆਸਤ 'ਚ ਵਿਚਰਨ ਵਾਲੇ ਬੰਦੇ ਆ ਨਾ, ਉਹ ਬਹੁਤਾ ਯਕੀਨ ਨਹੀਂ ਕਰਦੇ, ਪਤਾ ਨਹੀਂ ਕੱਲ ਨੂੰ ਫੇਰ ਨਾ ਪਾਰਟੀ ਸ਼ਾਮਲ ਹੋ ਜਾਣ।
ਹਾਂਜੀ,
ਮੈਂ ਤਾਂ ਤੁਹਾਨੂੰ ਕਿਹਾ।
ਹਾਂਜੀ, ਨਹੀਂ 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 ਜੀ,
ਹੁਣ ਮੇਰਾ ਆਖਰੀ ਸਵਾਲ ਆ ਵੀ ਕਿਰਤ ਕਰਦੇ ਹੋ ਤੁਸੀਂ, ਆ ਮੈਂ ਵਿਖਾਇਓ ਇਹਨਾਂ ਦੀ ਜਰਾ ਜਿਹੜੀ ਕਿਰਤ ਕਰਨ ਵਾਲੀ ਅ, ਕਮਾਈ ਦਾ ਸਾਧਨ ਹੈ ਨਾ, ਸਵੈ ਰੁਜ਼ਗਾਰ ਕਰਦੇ ਮਸ਼ੀਨ ਆ, ਇਹਨੂੰ ਤੁਸੀਂ ਪੈਰ ਨਾਲ ਗੇੜਾ ਦਿੰਦੇ ਹੋਣੇ ਆ, ਹਨਾ, ਦੂਸਰੀ ਟਾਈਪ ਦੀ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ,
ਇਹਨੂੰ ਦਿਓ ਹਾਂ ਇੱਕ ਵਾਰੀ ਗੇੜਾ। ਮੈਂ ਤਾਂ ਮੇਰਾ ਸਵਾਲ ਇਹੋ ਹੀ ਆ, ਜਦੋਂ ਜਦੋਂ ਤੁਸੀਂ ਇਹਨੂੰ ਗੇੜਾ ਦਿੰਦੇ ਹੋ, ਇਹ ਬਿਲਕੁਲ ਸਿੱਧੇ ਗੇੜੇ ਹੁੰਦੇ ਨੇ ਜਦੋਂ ਸਿਲਾਈ ਕਰਦੀ ਹੈ ਮਸ਼ੀਨ, ਸਿੱਧਾ ਹੀ ਗੇੜਾ ਦਿੰਦੇ ਹੋ?
ਹਾਂਜੀ, ਲਓ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬੰਦ ਕਰਿਓ ਇੱਕ ਮਿੰਟ। ਤੇ ਸਿਆਸਤ 'ਚ ਨਹੀਂ ਕਦੀ ਸੋਚਿਆ ਵੀ ਯਾਰ ਪੁੱਠਾ ਗੇੜਾ ਦੇ ਬੈਠੇ ਹਾਂ?
<laughs> ਬਿਲਕੁਲ ਜੀ, ਬਿਲਕੁਲ,
ਵੀ ਸਿੱਧੇ ਗੇੜੇ ਦਿੰਦੇ ਦਿੰਦੇ ਆਪਾਂ ਸਿੱਧੇ ਕੰਮ ਕਰਦੇ ਕਰਦੇ ਕਿਹਨੂੰ ਗੇੜਾ ਦੇ ਬੈਠੇ, ਪੁੱਠਾ ਗੇੜਾ ਆ ਗਿਆ, ਨਾਲੇ ਤੇ ਆਪਣਾ ਨੁਕਸਾਨ ਕਰਾਇਆ, ਨਾਲ ਨਾਲ ਜੁੜੇ ਅਹ ਜੁੜੇ ਹੋਏ ਲੋਕਾਂ ਦਾ ਨੁਕਸਾਨ ਕਰਾਇਆ।
ਹਾਂਜੀ, ਬਿਲਕੁਲ। ਬਹੁਤ ਨੁਕਸਾਨ ਹੋਇਆ ਜੀ ਆਪਣਾ।
ਜੀ।
ਗਿਆਰਾਂ ਸਾਲ ਪਾਰਟੀ ਨੂੰ ਦਿੱਤੇ ਆ ਆਪਣਾ, ਤੇ ਉਦੋਂ ਦਿੱਤੇ ਆ ਜਦੋਂ ਕੋਈ ਪਾਰਟੀ ਦਾ ਨਾਮ ਨਹੀਂ ਜਾਣਦਾ, ਜਦੋਂ ਅਹ, ਇੱਕ ਬਿੱਲ ਬੁੱਕ ਸੀ ਉਹ ਛਪਾਈ ਹੁੰਦੀ ਸੀ ਤੇ ਰਸੀਦ ਬੁੱਕ ਜਿਹੜੀ ਆਪਣਾ ਉਹ ਲੈ ਕੇ ਜਾਈਦਾ ਸੀ, ਤੇ ਦੋ ਹਜ਼ਾਰ ਚੌਦਾਂ 'ਚ ਲੋਕਾਂ ਦੀਆਂ ਪਰਚੀਆਂ ਕੱਟੀ ਦੀਆਂ ਸੀ ਮੈਂਬਰਸ਼ਿਪ ਦੀਆਂ, ਤੇ ਉਦੋਂ ਕੋਈ ਆਪਣਾ ਨੰਬਰ ਵੀ ਨਹੀਂ ਉੱਤੇ ਲਿਖਾਉਂਦਾ ਹੁੰਦਾ, ਤੇ ਬ- ਗੁਪਤ ਰੱਖਦੇ ਹੁੰਦੇ।
ਹੂੰ ਜੀ। ਹਰ ਰਸੀਦ ਬੁੱਕ ਜਿਹੜੀ, ਹਾਂ, ਹੂੰ ਹੂੰ ਅੱਛਾ, ਗੁਪਤ ਗੁਪਤ ਰੱਖਦੇ ਵੀ ਯਾਰ ਸਰਕਾਰ ਦਾ ਡਰ ਸੀ, ਸਰਕਾਰ ਦਾ।
ਹਾਂਜੀ ਹਾਂਜੀ। ਤੇ ਉਹਨਾਂ ਟਾਈਮਾਂ ਤੋਂ ਸਟਾਰਟਿੰਗ ਕੀਤਾ ਸੀ ਆਪਣਾ, ਤੇ ਬੜੀ ਮਿਹਨਤ ਕੀਤੀ ਸੀ, ਪਰ ਇੱਕ ਬਦਲਾਵ ਲਈ ਜੋ ਕੇਜਰੀਵਾਲ ਵੀ ਇਹ ਕਹਿ ਕੇ ਆਏ ਸੀ ਵੀ ਅਸੀਂ ਆਪਣਾ ਦੇਸ਼ ਦੇ ਵਿੱਚ ਇੱਕ ਵੱਖਰੀ ਰਾਜਨੀਤੀ ਕਰਨੀ, ਪਰ ਤੁਸੀਂ ਇਹ ਵੇਖੋ ਕਿ ਮਤਲਬ ਉੱਤੋਂ ਲੈ ਕੇ ਥੱਲੇ ਤੱਕ ਢਾਂਚਾ ਜਿਹੜਾ ਵਾ ਉਹ ਨਹੀਂ ਗੱਲ ਬਣੀ, ਨਹੀਂ ਸਹੀ ਹੋ ਸਕਿਆ।
ਹੂੰ ਹਾਂ, ਉਹ ਸਹੀ ਨਹੀਂ ਹੋ ਸਕੇ।
ਤੇ ਇਹਨਾਂ ਨੇ ਇੱਕ ਬੰਦਾ ਹੁੰਦਾ ਵਾ ਵੀ ਇੱਕ ਬਦਮਾਸ਼ ਬਣ ਕੇ ਲੁੱਟਦਾ, ਇੱਕ ਡਾਕੂ ਬਣ ਕੇ ਲੁੱਟਦਾ, ਤੇ ਇਹਨਾਂ ਨੇ ਸ਼ਰੀਫ ਬਣ ਕੇ ਲੁੱਟਿਆ।
ਹੂੰ ਹੂੰ ਸ਼ਰੀਫ ਬਣ ਕੇ ਲੁੱਟੇ। ਸੋ ਇਸ ਸੋ ਇਸ ਗੱਲ ਦਾ ਦੱਸੋ।
ਹਾਂਜੀ, ਇਹਨਾਂ ਨੇ ਸ਼ਰੀਫ ਬਣ ਕੇ ਲੁੱਟਿਆ।
ਪਵਿੱਤਰ ਜੀ, ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਗੱਲਬਾਤ ਕੀਤੀ ਹੈ। ਸੋ ਦੋਸਤੋ, ਇਹ ਕਿਰਤ ਕਰਨ ਵਾਲਾ ਇਹਨਾਂ ਦਾ ਜਿਹੜਾ ਸਿਸਟਮ ਹੈ ਸਾਰਾ, ਮੈਂ ਇਹਨੂੰ ਗੇੜਾ ਤਾਂ ਨਹੀਂ ਦਵਾਂ ਕਿਉਂਕਿ ਮੈਨੂੰ ਇਹਦੀ ਸਮਝ ਨਹੀਂ ਹੈਗੀ, ਪਰ ਪਵਿੱਤਰ ਜੀ ਕਹਿੰਦੇ ਆ ਵੀ ਗੇੜਾ ਸਹੀ ਦਿੰਦੇ ਦਿੰਦੇ ਜਿਹੜੇ ਆ ਨਾ ਕਿਸੇ ਵੇਲੇ ਪੁੱਠਾ ਗੇੜਾ ਆ ਗਿਆ, ਜਿਹਦੇ ਕਾਰਨ ਸਾਰਾ ਜਿਹੜਾ ਇਹਨਾਂ ਨੂੰ ਕਰਨਾ ਪਿਆ। ਸੋ ਦੋਸਤੋ, ਤੁਸੀਂ ਕੋਸ਼ਿਸ਼ ਕਰਿਓ ਕੋਸ਼ਿਸ਼ ਕਰਿਓ ਵੀ ਆਪਣੀ ਅਹ, ਜਿਹੜੀ ਕਿੱਤਾ ਰੁਜ਼ਗਾਰ ਕਰਦੇ ਹੋ, ਸਿੱਧਾ ਹੀ ਗੇੜਾ ਰੱਖਿਓ। ਆਉਣ ਵਾਲੇ ਸਮੇਂ 'ਚ ਕਿਤੇ ਪਵਿੱਤਰ ਸਿੰਘ ਜੀ ਹੁਣਾਂ ਨੂੰ ਪਛਤਾਇਓ ਨਾ ਕਿ ਯਾਰ ਕੰਮ ਤੇ ਸਹੀ ਕਰਦੇ ਕਰਦੇ ਆਪਾਂ ਸਹੀ ਬੰਦੇ ਚੁਣਦੇ ਚੁਣਦੇ ਕਿਹੜੇ ਰਾਹ ਪੈ ਗਏ ਹਾਂ। ਸੋ ਤੁਸੀਂ Rozana Dastak ਦੇ ਨਾਲ ਜੁੜੇ ਰਹਿਣਾ। ਕੋਸ਼ਿਸ਼ ਕਰਾਂਗੇ ਕਿ ਸ਼ਹਿਰ ਦੀਆਂ ਹੋਰ ਵੀ ਜਿਹੜੀਆਂ ਖਬਰਾਂ ਨੇ ਲੋਕਲ ਲੈਵਲ ਦੀਆਂ, ਤੁਹਾਡੇ ਨਾਲ ਸਾਂਝੀਆਂ ਕਰਦੇ ਰਹੀਏ। ਸੋ ਬਹੁਤ ਬਹੁਤ ਧੰਨਵਾਦ।